ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ। ਹੋਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਅਨਸੀਨ ਅੰਡਮਾਨ ਸੀਰੀਜ਼ ਦਾ ਇਹ ਪਤਾ ਨਹੀਂ ਕਿੰਨਵਾਂ ਪਾਰਟ ਹੈ, ਪਰ ਸ਼ੁਰੂ ਕਰਦੇ ਹਾਂ ਜੀ ਆਪਾਂ। ਕੱਲ੍ਹ ਜਿਹੜੀ ਵੀਡੀਓ ਪਾਈ ਸੀਗੀ ਆਪਾਂ ਜੇਲ੍ਹ ਦੇ ਉੱਤੇ, ਉਹ ਹਿੰਦੀ 'ਚ ਬਣਾ ਕੇ ਪਾਤੀ ਸੀਗੀ ਤੇ ਮੈਂ ਕੋਸ਼ਿਸ਼ ਸੋਚੀ ਸੀ, ਕਿਉਂਕਿ ਕਈ ਲੋਕਾਂ ਦੇ ਮੈਨੂੰ ਮੈਸੇਜ ਆਏ ਸੀਗੇ, ਮੈਸੇਜ ਕਰਨ ਤੋਂ ਬਾਅਦ ਉਹ ਕਹਿ ਰਹੇ ਸੀ ਇੱਕ ਵਾਰੀ ਹਿੰਦੀ 'ਚ ਟਰਾਈ ਕਰਕੇ ਦੇਖੋ। ਮੈਂ ਕਿਹਾ ਚਲੋ ਦੇਖਦੇ ਹਾਂ, ਕੀ ਪਤਾ ਲੋਕਾਂ ਨੂੰ ਪਸੰਦ ਆ ਜਾਏ, ਪਰ ਮੋਸਟਲੀ ਵੋਟ ਇਹੀ ਕਹਿੰਦੇ ਆ ਕਿ ਤੁਸੀਂ ਪੰਜਾਬੀ ਦੇ ਵਿੱਚ ਹੀ ਕੰਟੈਂਟ ਬਣਾਇਆ ਕਰੋ। ਤੇ ਫਿਰ ਆਪਾਂ ਜਿਹੜਾ ਹੈਗਾ ਹੁਣ ਦੁਬਾਰਾ ਪੰਜਾਬੀ ਦੇ ਵਿੱਚ ਸ਼ੁਰੂ ਕਰਦੇ ਹਾਂ ਜੀ, ਤੇ ਪੰਜਾਬੀ ਦੇ ਵਿੱਚ ਹੀ ਹੁਣ ਰਹੂਗਾ, ਆਲ ਓਵਰ ਕੰਟੈਂਟ ਜਿਹੜਾ ਹੈਗਾ ਪੰਜਾਬੀ ਦੇ ਵਿੱਚ ਹੀ ਰਿਹਾ ਕਰੂਗਾ। ਇੱਧਰ ਆਪਣੇ ਸਾਈਕਲ ਖੜ੍ਹੇ ਹੋਏ ਨੇ ਤੇ ਅੱਜ ਜਿਹੜਾ ਹੈਗਾ ਸਾਨੂੰ ਮਿਲਣ ਆ ਰਹੇ ਨੇ ਜੀ ਦੂਰਦਰਸ਼ਨ ਵਾਲੇ, ਇੰਟਰਵਿਊ ਪ੍ਰੈਪਰੇਸ਼ਨ ਵਾਸਤੇ ਉਹ ਆ ਰਹੇ ਨੇ, ਕਿਉਂਕਿ ਆਪਾਂ ਬਣ ਚੁੱਕੇ ਹਾਂ ਜੀ ਆਪਣਾ ਇੰਡੀਆ ਦੇ ਪਹਿਲੇ ਬੰਦੇ ਜਿਹੜੇ ਇੰਦਰਾ ਪੁਆਇੰਟ ਸਾਈਕਲ ਲੈ ਕੇ ਗਏ ਨੇ ਜੀ। ਆਪਣਾ ਸ਼ੁਰੂ ਕੀਤਾ ਸੀ ਪੰਜਾਬ ਤੋਂ ਵੈਸਟ ਬੰਗਾਲ, ਵੈਸਟ ਬੰਗਾਲ ਤੋਂ ਆਪਾਂ ਫਿਰ ਕਲਕੱਤੇ ਤੋਂ ਇੱਥੇ ਆਏ ਅੰਡਮਾਨ ਨਿਕੋਬਾਰ, ਫਿਰ ਆਪਾਂ ਕੈਂਬਲ ਬੇ, ਹੁਣ ਇੱਥੋਂ ਦੀ 700 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸ਼ਿਪ ਦੇ ਵਿੱਚ ਦੁਬਾਰਾ ਕੈਂਬਲ ਬੇ ਤੋਂ ਅਸੀਂ ਲੈ ਕੇ ਗਏ ਸਾਈਕਲ ਇੰਦਰਾ ਪੁਆਇੰਟ। ਆਉਣ ਜਾਣ 122 ਕਿਲੋਮੀਟਰ ਆਪਾਂ ਤਕਰੀਬਨ ਤੈਅ ਕੀਤਾ ਜੀ 11 ਘੰਟਿਆਂ ਦੇ ਵਿੱਚ, ਤੇ ਆਪਾਂ ਸਾਰਾ ਦਾ ਸਾਰਾ ਸਫ਼ਰ ਤੈਅ ਕਰਕੇ ਬਣ ਗਏ ਜੀ ਇੰਡੀਆ ਦੇ ਪਹਿਲੇ ਸਾਈਕਲਿਸਟ, ਜਾਂ ਆਪਾਂ ਗੱਲ ਕਰੀਏ ਚਾਰੋਂ ਪਹਿਲੇ ਸਾਈਕਲਿਸਟਾਂ ਬਿੱਟੂ, ਸੰਦੀਪ, ਹਰਪਾਲ ਤੇ ਨਿਸ਼ੂ, ਜਿਨ੍ਹਾਂ ਨੇ ਇਹ ਕੰਮ ਸਰ ਕਰ ਲਿਆ ਜੀ, ਕੰਮ ਫਤਿਹ ਕਰ ਲਿਆ। ਤੇ ਬਸ ਉਹੀ ਸਾਡੇ ਕੋਲ ਆ ਰਹੇ ਨੇ ਦੂਰਦਰਸ਼ਨ ਵਾਲੇ, ਸਰਕਾਰੀ ਚੈਨਲ ਵਾਲੇ। ਸਾਡਾ ਇੰਟਰਵਿਊ ਵਗੈਰਾ ਹੈਗਾ ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਆ ਜਾਏਗਾ। ਵੀਡੀਓ ਦੇ ਨਾਲ ਬਣੇ ਰਹੋ ਜੀ, ਦੇਖਦੇ ਹਾਂ ਕੀ ਸਾਡੇ ਕੋਲ ਪੁੱਛਦੇ ਨੇ, ਕੀ ਸਾਡੇ ਕੋਲ ਨਹੀਂ ਪੁੱਛਦੇ। ਸਾਰਾ ਦਾ ਸਾਰਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਡੇਲੀ ਵਲੋਗਿੰਗ ਦਾ ਹਿਸਾਬ ਤਾਂ ਇਹੀ ਹੁੰਦਾ ਕਿ ਡੇਲੀ ਕੀ ਕੀ ਚੱਲ ਰਿਹਾ ਹੈਗਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਏ। ਟਰੈਵਲ ਦੇ ਟਾਈਮ ਟਰੈਵਲ ਤੇ ਕਿਸੇ ਪ੍ਰਕਾਰ ਦੀ ਇਨਫੋਰਮੇਸ਼ਨ ਦੇ ਟਾਈਮ ਇਨਫੋਰਮੇਸ਼ਨ, ਕੋਈ ਸਰਕਮਸਟੈਂਸਿਸ ਹੋ ਜਾਂਦੇ ਆ ਤੇ ਉਹਦੇ ਟਾਈਮ ਉਹ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰੀਏ ਜੀ। ਬਣੇ ਰਹੋ ਜੀ। ਹਾਂ, ਇੱਕ ਤਾਂ ਤੁਹਾਨੂੰ ਚੀਜ਼ ਆਪਾਂ ਅਸੀਂ ਹੋਰ ਦੱਸ ਦਈਏ, ਇਹ ਸਾਰਾ ਜਿਹੜਾ ਹੈਗਾ ਬਾਈ ਸਾਡੀ ਬਹੁਤ ਜ਼ਿਆਦਾ ਹੈਲਪ ਕਰ ਰਿਹਾ, ਉਹਦਾ ਨਾਮ ਹੈ ਇੰਦਰਜੀਤ ਬਾਈ, ਤੇ ਨਾਲ ਆਪਣਾ ਬਾਈ ਹੈਗਾ ਰਾਜੂ ਬਾਈ, ਨਾਲ ਆਪਣੇ ਗੁਰਵਿੰਦਰ ਬਾਈ ਨੇ। ਇਹ ਜਿਹੜੇ ਤਿੰਨੇ ਬਾਈ ਨੇ ਆਪਾਂ ਦੀ ਕਾਫੀ ਸਪੋਰਟ ਕਰ ਰਹੇ ਨੇ ਇੱਥੇ, ਤੇ ਆਪਾਂ ਅੰਡਮਾਨ ਜਦੋਂ ਦੇ ਆਏ ਆ ਇਹਨਾਂ ਦੇ ਨਾਲ ਹੀ ਜੁੜੇ ਹੋਏ ਆ, ਤੇ ਇਹਨਾਂ ਨੇ ਸਾਰੀ ਦੀ ਸਾਰੀ ਜਿਹੜੀ ਸਾਡੀ A to Z trip ਹੈਗੀ ਇਹਨਾਂ ਨੇ ਮੈਨੇਜ ਕਰੀ ਹੈ ਜੀ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਹੁਣ ਇਹਨਾਂ ਨੇ ਗੱਲਬਾਤ ਕਰੀ ਹੈ, ਇਹਨਾਂ ਨੇ ਦੂਰਦਰਸ਼ਨ ਵਾਲੇ ਸੱਦੇ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਨਿਊਜ਼ ਦੇ ਵਿੱਚ ਪਤਾ ਲੱਗਿਆ ਤੇ ਆਪਣੀ ਅਜੀਤ ਦੇ ਵਿੱਚ ਵੀ ਨਿਊਜ਼ ਆਈ ਹੈ ਕਿ ਆਪਾਂ ਆਲ ਇੰਡੀਆ ਦੇ ਪਹਿਲੇ ਆ ਜੀ ਜਿਹੜੇ ਇੰਦਰਾ ਪੁਆਇੰਟ ਸਾਈਕਲ ਲੈ ਕੇ ਗਏ ਨੇ। ਬਾਕੀ ਜਿਹੜੇ ਉਹ ਦੂਰਦਰਸ਼ਨ ਵਾਲੇ ਨੇ ਜੀ ਔਨ ਦਾ ਵੇ ਨੇ, ਜਦੋਂ ਆਉਂਦੇ ਆ ਤਾਂ ਫਿਰ ਦੇਖਦੇ ਆ ਜੀ ਕੀ ਪੁੱਛਦੇ ਨੇ ਤੇ ਦੱਸਾਂਗੇ ਤੁਹਾਨੂੰ, ਸਾਰਾ ਕੁਝ ਸ਼ੇਅਰ ਕਰਦੇ ਆ। ਗੱਲਬਾਤ ਹੋ ਗਈ ਸਾਡੀ ਮੈਡਮ ਨਾਲ ਤੇ ਇੱਧਰ ਇੰਦਰਜੀਤ ਭਾਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਮੈਂ ਕਿਹਾ ਹੁਣ ਕੱਲ੍ਹ ਟੀਵੀ ਤੇ ਆਣ ਲਿਆ ਫਿਰ, ਹੈਂ?
ਜ਼ਰੂਰ ਜ਼ਰੂਰ।
ਤੇ ਡੀਡੀ ਨਿਊਜ਼ ਪੋਰਟ ਬਲੇਅਰ ਜਾਂ ਐਸਵੀ ਸ਼੍ਰੀ ਵਿਜੇਪੁਰਮ ਹੋ ਗਿਆ?
ਡੀਡੀ ਨਿਊਜ਼ ਪੋਰਟ ਬਲੇਅਰ ਦੇ ਵਿੱਚ ਆਓਗੇ ਤੁਸੀਂ। ਹਾਂ, ਸ਼੍ਰੀ ਵਿਜੇਪੁਰਮ।
ਸ਼੍ਰੀ ਵਿਜੇਪੁਰਮ, ਹੈ ਨਾ?
ਸ਼੍ਰੀ ਵਿਜੇਪੁਰਮ ਕਰ।
ਤੇ ਮਤਲਬ ਇਹ ਸ਼੍ਰੀ ਵਿਜੇਪੁਰਮ ਦਾ ਚੈਨਲ ਹੈ ਜਾਂ ਓਵਰਆਲ ਅੰਡਮਾਨ ਹੀ ਦੇਖਦਾ ਹੈ ਸਾਰਾ?
ਨਹੀਂ, ਉਹ ਬਾਹਰ ਵੀ ਦੇਖਦੇ ਆ, ਲੇਕਿਨ ਆਪਣੇ ਅੰਡਮਾਨ ਨਿਕੋਬਾਰ ਜਿਹੜੇ ਗਵਰਨਮੈਂਟ ਜਿਹੜੇ ਚੈਨਲ ਹੈ ਡੀਡੀ ਨਿਊਜ਼ ਕਿਹਾ ਜਾਂਦਾ, ਮਤਲਬ ਇੰਟਰਲੈਂਡ ਜਿੰਨੇ ਲੋਕ ਦੂਰ ਦੂਰ ਜਿਹੜੇ ਸੀ, ਜਿੱਥੇ ਨਹੀਂ ਵੀ ਚੱਲਦਾ, ਉੱਥੇ ਵੀ ਸਾਰੇ ਚੱਲਦੇ ਮਤਲਬ ਚੈਨਲ ਹੈ।
ਹਾਂਜੀ, ਹਾਂਜੀ। ਅੱਛਾ, ਅੱਛਾ। ਮਤਲਬ ਸਾਰੇ ਦੇਖ ਲੈਣਗੇ?
ਸਾਰੇ ਦੇਖੋਗੇ ਅੰਡਮਾਨ 'ਚ ਕੱਲਾ ਕੱਲਾ ਬੰਦਾ ਹੁਣ ਤੁਹਾਨੂੰ ਮਤਲਬ ਫੇਮਸ ਹੋ ਜਾਏਗਾ, ਤੇ ਬਾਹਰ ਵੀ ਤੁਸੀਂ ਹੋ ਵੀ ਗਏ, ਹੁਣ ਅੰਡਮਾਨ 'ਚ ਕਾਫੀ ਫੇਮਸ ਹੋ ਗਏ ਤੁਸੀਂ।
ਬਹੁਤ ਬਹੁਤ ਧੰਨਵਾਦ ਜੀ, ਸਾਡਾ ਸਾਰਾ ਕਿੱਤਾ ਧਰਿਆ ਤੁਹਾਡਾ ਹੀ ਹੈ ਜੀ।
ਸ਼ੁਕਰੀਆ।
ਇੱਧਰ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਇੱਧਰ ਆਪਣੇ ਰਾਜੂ ਭਾਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਨਾਲ ਤੁਹਾਨੂੰ ਵੀ ਬਹੁਤ ਬਹੁਤ ਧੰਨਵਾਦ ਜੀ, ਲੱਗੇ ਹੋਏ ਹੋ ਜੀ ਐਨ ਦਬਾ ਕੇ ਸਾਡੇ ਵਾਸਤੇ ਹੈ। ਕੌਣ ਕਰਦਾ ਇੰਨਾ ਪਤਾ ਨਹੀਂ, ਤੁਸੀਂ ਕਰੀ ਜਾਂਦੇ ਹੋ, ਧੰਨਵਾਦ। ਤੇ ਇਹਨਾਂ ਦਾ ਮੋਬਾਈਲਾਂ ਦਾ ਕੰਮ ਹੈ ਬਾਈ ਜੀ ਦਾ, ਕੋਟ ਬਲੇਅਰ ਗਾਂਧੀ ਚੌਂਕ
ਅਬਰਡੀਨ ਬਾਜ਼ਾਰ, ਅਬਰਡੀਨ ਬਾਜ਼ਾਰ, ਅਬਰਡੀਨ ਬਾਜ਼ਾਰ ਮੇਨ ਮਾਰਕੀਟ।
ਹੈ, ਅਬਰਡੀਨ ਬਾਜ਼ਾਰ, ਥੋੜਾ ਦੱਸ ਦਿਓ। ਮੇਨ ਮਾਰਕੀਟ ਜੀ।
ਹਾਂ, ਮਿਊਨਿਸਪਲ।
ਜੇ ਕੋਈ ਅਬਰਡੀਨ ਬਾਜ਼ਾਰ ਆਵੇ ਤਾਂ ਇਹਨਾਂ ਦੇ ਰੇਟ ਰੂਟ ਵੀ ਵਧੀਆ ਨੇ। ਮੈਂ ਵੀ ਕੋਈ ਸਮਾਨ ਸਮੂਨ ਲਿਆ ਇਹਨਾਂ ਕੋਲੋਂ ਤੇ ਵਧੀਆ ਰੇਟ ਰੂਟ ਲਾ ਲੈਂਦੇ ਨੇ। ਤੇ ਜਰੂਰ ਜਾਇਓ ਜੀ, ਇੱਕ ਵਾਰੀ ਜਾ ਕੇ ਕੁਝ ਲੈਣਾ ਹੋਵੇ ਤਾਂ ਲੈ ਸਕਦੇ ਹੋ ਜੀ ਜਾ ਕੇ। ਤੇ ਚਲੋ ਹੁਣ ਸਾਈਕਲਾਂ ਦਾ ਅਸੀਂ ਵੇਟ ਕਰਾਉਣ ਚੱਲੇ ਹਾਂ ਜੀ, ਆਪਣੇ 2-3 ਦਿਨਾਂ ਦੇ ਵਿੱਚ ਹੁਣ ਵਾਪਸੀ ਹੈ। ਤੇ ਆਪਾਂ ਫਲਾਈਟ ਕਰਾਈ ਹੈ ਜੀ 13 ਤਰੀਕ ਦੀ, 13 ਤਰੀਕ ਨੂੰ ਅਸੀਂ ਚਲੇ ਜਾਣਾ। ਸਾਈਕਲਾਂ ਦਾ ਵੇਟ ਕਰਾਉਣਾ। ਸਾਈਕਲ ਜਿਹੜੇ ਨੇ ਅਸੀਂ ਆਪਾਂ ਇਹ ਜਹਾਜ਼ 'ਚ ਆਪਣੇ ਨਾਲ ਹੀ ਲੈ ਕੇ ਜਾਵਾਂਗੇ ਖੋਲ ਖਾਲ ਕੇ। ਤੇ ਬਾਕੀ ਜਿਹੜਾ ਆਪਣਾ ਸਮਾਨ ਹੈਗਾ, ਇਹ ਵਾਲਾ ਜਿਹੜਾ ਆਪਣਾ ਪਿੱਛੇ ਲਗੇਜ ਰਹਿ ਜਾਂਦਾ, ਉਹ ਆਪਾਂ ਕੁਰੀਅਰ ਰਾਹੀਂ ਭੇਜਾਂਗੇ ਜੀ ਬਰਗੜ। ਬਰਗੜ ਅਸੀਂ ਜਾਵਾਂਗੇ ਤਾਂ ਦੀਵਾਲੀ ਜਿਹੜੀ ਹੈਗੀ ਉੱਥੇ ਮਨਾਵਾਂਗੇ ਜੀ ਬਰਗੜ ਦੇ ਵਿੱਚ। ਬਰਗੜ 'ਚ ਮੇਰਾ ਦੋਸਤ ਰਹਿੰਦਾ ਹੈਗਾ ਵਾ ਬਿੱਟੂ, ਸੰਦੀਪ, ਹਰਪਾਲ, ਇਹਨਾਂ ਨੂੰ ਮੈਂ ਨਾਲ ਹੀ ਲੈ ਕੇ ਚੱਲਾਂ ਬਰਗੜ। ਤੇ ਉੱਥੇ ਜਿਹੜਾ ਹੈਗਾ ਆਪਾਂ ਵਧੀਆ ਆਪਣੀ ਦੀਵਾਲੀ ਮਨਾਵਾਂਗੇ। ਤੇ ਦੀਵਾਲੀ ਦਾ ਸਾਰਾ ਵਲੋਗ ਤੁਹਾਡੇ ਸਾਹਮਣੇ ਜਿਹੜਾ ਹੈਗਾ ਤੁਹਾਡੇ ਸਕਰੀਨ ਦੇ ਉੱਤੇ ਆਏਗਾ। ਵਧੀਆ ਪਟਾਕੇ ਪਟੂਕੇ ਲੈ ਚੱਲਾਂਗੇ, ਪਟਾਕੇ ਵੀ ਚਲਾਵਾਂਗੇ, ਵਧੀਆ ਇੰਜੋਇਮੈਂਟ ਕਰਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ ਜੀ। ਇੱਕ ਸੈਲੀਬ੍ਰੇਸ਼ਨ ਵਲੋਗ ਵੀ ਆਊਗਾ, ਬੜੇ ਟਾਈਮ ਬਾਅਦ ਸੈਲੀਬ੍ਰੇਸ਼ਨ ਵੀ ਹੋਣ ਵਾਲੀ ਹੈ। ਪਲੀਜ਼ ਬਣੇ ਰਿਹਾ ਕਰੋ ਜੀ ਵਲੋਗ ਦੇ ਨਾਲ। ਤੇ ਹੁਣੇ ਲਾਈਕ, ਸਬਸਕ੍ਰਾਈਬ ਤੇ ਇੱਕ ਹਾਈਪ ਦਾ ਬਟਨ ਹੈਗਾ ਥੱਲੇ, ਦੱਬ ਦਿਓ ਜੀ। ਹੁਣ ਤਾਂ ਚੱਲਦੇ ਆ ਜੀ ਵੇਟ ਕਰਾਉਣ ਕੰਡੇ ਤੇ। ਕਿੰਨਾ 15 ਕਿਲੋ ਸਾਨੂੰ ਮਿਲਿਆ ਜੀ ਚੈੱਕ ਇਨ ਬੈਗੇਜ, ਤੇ 15 ਕਿਲੋ ਆਪਣਾ ਹੈਗਾ ਲਗੇਜ ਬੈਗ ਤੇ 7 ਕਿਲੋ ਆਪਣਾ ਚੈੱਕ ਇਨ ਬੈਗ ਹੁੰਦਾ ਜੀ। ਆਹ ਬੜਾ ਖਤਰਨਾਕ ਜਿਹਾ ਰਾਹ ਹੈ ਜੀ, ਔਖੇ ਸੌਖੇ ਇੱਥੋਂ ਲੰਘਦੇ ਆ ਰੋਜ਼। ਇੱਥੋਂ ਹੀ ਸਿੱਧਾ ਆਪਾਂ ਢਾਬੇ ਪਹੁੰਚ ਜਾਂਦੇ ਆ, ਪੰਜਾਬੀ ਢਾਬੇ। ਦੋ ਕੰਮ ਕਰ ਲੈਂਦੇ ਆ, ਚੜ੍ਹਾਈ ਲੈ ਗਏ ਆ, ਪਹਿਲੇ ਤਾਂ ਖਾ ਪੀ ਲੈਂਦੇ ਆ ਖਾਣਾ ਦਾਣਾ ਜੀ। ਇਹੀ ਪੰਜਾਬੀ ਢਾਬੇ ਸਾਡਾ ਲਿਖਿਆ ਜਦੋਂ ਦੇ ਹੈਗੇ ਆ ਇੱਥੇ, ਮਹੀਨਾ ਹੋ ਗਿਆ ਤੇ ਵਧੀਆ ਜੀ ਲੱਗਿਆ ਹੋਇਆ ਜੀ। ਬਾਕੀ ਖਾਣਾ ਜਾਣੇ ਤੋਂ ਬਾਅਦ ਇੱਥੇ ਹੀ ਕੋਈ ਕਹਿੰਦਾ ਬਾਈ ਆਪਣਾ ਇੰਦਰਜੀਤ ਕਿ ਇੱਕ ਕੰਡੇ ਵਾਲਾ ਹੈਗਾ, ਕੰਡੇ ਤੋਂ ਆਪਾਂ ਨਾਪਾ ਲੈ ਲਾਂਗੇ ਕਿੰਨਾ ਕੁ ਹੁੰਦਾ ਇਹਦਾ ਤੇ ਕਿੰਨੇ ਕਿਲੋ ਬਣਦਾ ਸਾਈਕਲ। ਫਿਰ ਉਸ ਤੋਂ ਬਾਅਦ ਜਹਾਜ਼ ਦੇ ਵਿੱਚ ਚੜਾਵਾਂਗੇ ਜੀ ਆਪਣੇ ਫਲਾਈਟ ਦੇ ਵਿੱਚ। ਅੱਜ ਤਾਂ ਢਾਬਾ ਬੰਦ ਹੈ ਜੀ, ਤੇ ਫਿਰ ਹੁਣ ਕਿਤੋਂ ਹੋਰ ਚੱਲਦੇ ਆਂ। ਕੋਈ ਹੋਰ ਹੈਗੀ ਵਧੀਆ ਜੀ ਥਾਂ?
ਸਾਈਕਲ ਦਾ ਆਪਾਂ ਜੋਕ ਲੈ ਕੇ
ਕਿੱਥੇ ਕਰਕੇ ਹੈਗੀ ਦੁਕਾਨ?
ਮੈਨੂੰ ਤੈਨੂੰ ਪਤਾ।
ਉਹਨਾਂ ਨੇ ਦੁਕਾਨ ਕਹੀ ਸੀ ਨਾ, ਇੰਦਰਜੀਤ ਬਾਈ ਕਹਿੰਦਾ ਸੀਗਾ, ਦੇਖਦੇ ਆ। ਉਹ ਕਹਿੰਦਾ ਗੱਤਿਆਂ ਵਾਲਾ ਉਹ ਉੱਥੇ ਹੈਗਾ, ਉਹਦਾ ਨਾਪਾ ਲੈਂਦੇ ਨੇ ਉਹ ਮਾਪ। ਮੋੜ ਇੱਧਰ ਨਹੀਂ ਹੈਗਾ, ਬਾਈ ਦੀ ਦੁਕਾਨ ਤੇ ਚੱਲਦੇ ਆ, ਫਿਰ ਪੁੱਛਦੇ ਆ। ਤੇ ਅਸੀਂ ਵੀ ਹੁਣ ਆਏ ਤਾਂ ਹੈਗੇ ਆ, ਪਤਾ ਕਰਕੇ ਚੱਲਦੇ ਹੀ ਆ ਜੀ। ਖਾਣਾ ਪੀਣਾ ਵੀ ਖਾ ਲਾਂਗੇ ਉੱਥੇ, ਡੋਸਾ ਖਾਂਦੇ ਆ, ਚਲੋ ਡੋਸਾ ਤਾਂ ਖਾਂਦੇ ਆ। ਆ ਗਏ ਬਾਈ, ਇਹ ਕਾਫੀ ਫੇਮਸ ਦੁਕਾਨ ਹੈ ਜੀ ਇੱਥੇ ਦੀ। ਤੇ ਆ ਪਕੌੜੇ ਆਰਡਰ ਕਰੇ ਨੇ ਜੀ, 30 ਰੁਪਈਆਂ ਦੇ ਇੰਨੇ ਵਧੀਆ ਪਕੌੜੇ ਮਿਲ ਜਾਂਦੇ ਨੇ ਦਾਲ ਵਾਲੇ। ਤੇ ਅੱਜ ਡੋਸਾ ਤਾਂ ਹੈ ਨਹੀਂਗਾ, ਪੰਜਾਬੀ ਢਾਬਾ ਵੀ ਬੰਦ ਸੀਗਾ ਤੇ ਆ ਇੱਥੇ ਡੋਸਾ ਵੀ ਨਹੀਂ ਮਿਲਿਆ। ਤੇ ਫਿਰ ਅੱਜ ਬਿੱਟੂ ਅਸੀਂ ਪਕੌੜੇ ਖਾਵਾਂਗੇ ਤੇ ਨਾਲ ਮੈਂ ਪਰੌਠਾ ਮੰਗਾਇਆ, ਉਹ ਮੈਦੇ ਦਾ ਹੁੰਦਾ।
ਅੱਛਾ, ਤੁਸੀਂ ਪਰੌਠਾ ਖਾਓਗੇ?
ਮੈਂ ਪਰੌਠਾ ਤੇ ਨਾਲ ਸਾਂਬਰ ਦੇ ਨਾਲ।
ਠੀਕ ਆ, ਹੁਣ ਮੈਨੂੰ ਉਹ ਸਾਂਭਰ ਨਹੀਂ ਵਧੀਆ ਨਹੀਂ ਲੱਗਦਾ, ਮੈਂ ਐਸੇ ਕਰਕੇ ਬਰਾਹ ਖਾ ਲੂੰ ਚਾਹ ਨਾਲ।
ਹਾਂ ਚੱਲ, ਯਥਾ ਇੱਛਸੀ ਤਥਾ ਕਰੋ। ਇਹ ਹੁੰਦਾ ਜੀ ਪਰੌਠਾ, ਜਿਹਨੂੰ ਲੱਛੇ ਵਾਂਗ ਬਣਾਇਆ ਹੁੰਦਾ ਜੀ। ਆਹ ਦੇਖੋ, ਵਧੀਆ ਹੈ ਜੀ। ਤੇ ਨਾਲ ਆਹ ਸਾਂਬਰ ਪਾ ਰਹੇ ਨੇ ਜੀ। ਇਹ ਖਟਿਆਈ ਦੀ ਬਣੀ ਹੁੰਦੀ ਹੈ, ਇਹ ਮੈਦੇ ਦੇ ਬਣੇ ਹੁੰਦੇ ਨੇ। ਖਾ ਪੀ ਲਿਆ ਜੀ ਪਰੌਂਠਾ ਤੇ ਹੁਣ ਫਿਰ ਚੱਲਦੇ ਹਾਂ ਜੀ। ਸਾਨੂੰ ਇੱਕ ਦੁਬਾਰਾ ਫੋਨ ਆਇਆ ਸੀਗਾ ਇੰਦਰਜੀਤ ਭਾਈ ਦਾ ਤੇ ਸੱਦਾ ਆ ਗਿਆ ਡੀਜੀਪੀ ਦਾ, ਡਾਇਰੈਕਟਰ ਜਨਰਲ ਆਫ ਪੁਲਿਸ ਦਾ, ਤੇ ਹੁਣ ਉਹਨਾਂ ਕੋਲੇ ਜਾ ਰਹੇ ਹਾਂ ਜੀ ਅਸੀਂ। ਤੇ ਮਿੱਟੂ ਅੱਗੇ ਅੱਗੇ ਜੇਲ੍ਹ ਕੋਲ ਜਾਣਾ ਹੈ, ਉੱਥੇ ਜਾ ਕੇ ਦੇਖਦੇ ਹਾਂ ਜੀ ਹੁਣ ਕੀ ਬਣਦਾ। ਸਾਰੇ ਮਿਲਣ ਆਉਣਗੇ ਜੀ ਕੱਲ। ਹੁਣ ਆਪਣੀ 11 ਤਰੀਕ ਦੀ ਰੈਲੀ ਹੈ ਤੇ ਉਹ ਰੈਲੀ ਤੇ ਕਾਫੀ ਬੰਦੇ ਹੋਣ ਵਾਲੇ, 400 ਤੋਂ 500 ਬੰਦੇ, ਤੇ ਉਹਨੂੰ ਲੀਡ ਅਸੀਂ ਕਰ ਰਹੇ ਹਾਂ ਜੀ। ਵਾਹ ਜੀ ਵਾਹ, ਹਰੀ ਹਰੀ ਬੋਲ ਜੀ। ਇਹ ਜੀ ਅਬਰਡੀਨ ਬਾਜ਼ਾਰ ਦਾ ਮੇਨ ਵਿੱਚ ਅਬਰਡੀਨ ਕਲੋਕ ਟਾਵਰ, ਸਿੱਧਾ ਰੋਡ ਜਾਂਦੀ ਹੈ ਜੀ ਸੈਲੂਲਰ ਜੇਲ੍ਹ ਵੱਲ। ਆਹ ਚੜ੍ਹਾਈ ਚੜ੍ਹ ਕੇ ਜਾਣਾ ਜੀ, ਕੋਈ ਆਫਿਸ ਹੈ, ਉਹਦੇ 'ਚ ਸਾਡੀ ਡੀਜੀਪੀ ਜੀ ਨਾਲ ਗੱਲਬਾਤ ਹੈ ਜੀ। Director general of police, IPS ਨੇ, ਇੰਡੀਅਨ ਪੁਲਿਸ ਸਰਵਿਸਿਜ਼ ਆਫੀਸਰ ਨੇ ਉਹ, ਹਰਗੋਬਿੰਦ ਸਿੰਘ ਧਾਲੀਵਾਲ। ਆ ਗਏ ਜੀ ਅਸੀਂ ਪੁਲਿਸ ਹੈੱਡਕੁਆਟਰਸ ਦੇ ਵਿੱਚ ਤੇ ਇੱਥੇ ਹੀ ਆਪਾਂ ਜਿਹੜਾ ਹੈਗਾ ਮਿਲਣਾ ਜੀ ਡੀਜੀਪੀ ਸਾਹਿਬ ਨੂੰ। ਡੀਜੀਪੀ ਸਾਹਿਬ ਜਿਨ੍ਹਾਂ ਦਾ ਨਾਮ ਤਾਂ ਮੈਂ ਦੱਸਿਆ ਹੀ ਹੈ, ਹਰਗੋਬਿੰਦ ਸਿੰਘ ਧਾਲੀਵਾਲ ਜੀ। ਸਾਹ ਚੜ ਗਿਆ ਜੀ, ਬੜੀ ਤੇਜ਼ ਚਲਾ ਕੇ ਲਿਆਇਆ ਸਾਈਕਲ। ਰੋਟੀ ਖਾਣ ਤੋਂ ਬਾਅਦ 2 ਕਿਲੋਮੀਟਰ ਹੈ ਖਿੱਚਿਆ, 2 ਮਿੰਟ 'ਚ 2 ਕਿਲੋਮੀਟਰ ਲਿਆਏ। ਚੜਾਈ ਵੀ। ਚਲੋ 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 ਜੀ ਚਲੋ। ਦਫ਼ਤਰ ਤੋਂ ਬਾਹਰ ਦੇ ਨਜ਼ਾਰੇ ਜੀ। What a sea shore man, nature truly heals. ਕਿੰਨੀ ਸੋਹਣੀ ਥਾਂ ਹੈ ਜੀ, ਬੰਦਾ ਕਰੋੜਾਂ ਰੁਪਇਆ ਖਰਚ ਦਿੰਦਾ ਜੀ ਇੱਦਾਂ ਦੀ ਥਾਂ ਤੇ ਮਕਾਨ ਲੈਣ ਵਾਸਤੇ। ਉਹ ਦੇਖੋ ਚਾਠਾ ਮਿਲ। ਮਿਲ ਲਏ ਜੀ ਡੀਜੀਪੀ ਜੀ ਨੂੰ, ਡਾਇਰੈਕਟਰ ਜਨਰਲ ਆਫ ਪੁਲਿਸ ਨੂੰ, ਤੇ ਹਰਗੋਬਿੰਦ ਸਿੰਘ ਧਾਲੀਵਾਲ ਜੀ ਸੀਗੇ। ਦੇਖ ਲਓ ਜੀ, ਆਪਾਂ ਉਹਨਾਂ ਨਾਲ ਵੀ ਮਿਲ ਆਏ। ਆਪਣੇ ਪੰਜਾਬ 'ਚ ਡੀਸੀ ਨੂੰ ਮਿਲਣਾ ਤਾਂ ਐਂ ਹੈ ਜੀ ਜਿਵੇਂ ਕਿਤੇ ਰੱਬ ਨੂੰ ਮਿਲਣ ਵਾਲਾ ਹਿਸਾਬ ਹੋ ਗਿਆ, ਕਿ ਨਹੀਂ ਬਿੱਟੂ ਏ? ਤੇ ਇੱਥੇ ਡੀਸੀ, ਡੀਜੀਪੀ, ਆਈਏਐਸ, ਆਈਏਐਸਾਂ ਦੇ ਵਿੱਚ, ਆਈਪੀਐਸਾਂ ਦੇ ਵਿੱਚ, ਆਈਸੀਐਸਾਂ ਦੇ ਵਿੱਚ, ਡੈਨਿਕਸ, ਡੈਨਿਪਸ ਦੇ ਵਿੱਚ ਹੀ ਰਹਿ ਰਹੇ ਆ। ਕੀ ਕਹੇਗਾ?
ਵਧੀਆ, ਸਾਰੇ ਅਫਸਰ ਸਾਹਿਬਾਨ ਵਧੀਆ ਗਏ।
ਹਾਂ, ਮਤਲਬ ਮਿਲਵਰਤਨ ਸੁਭਾਅ ਦੇ ਆਪਾਂ ਕਹਿ ਦਿੰਨੇ ਆ, ਉਹ ਨੇ ਜੀ। ਮਿਲਵਰਤਨ ਸੁਭਾਅ ਇਹਨਾਂ ਦਾ ਬਹੁਤ ਹੈ ਜੀ। ਜਿਵੇਂ ਹੁਣ ਆਪਾਂ ਗਏ, ਅਗਲਿਆਂ ਨੇ ਕਾਫੀ ਪੁੱਛਿਆ ਸਾਨੂੰ, ਅੰਦਰ ਜਾਂਦੇ ਸਾਰ ਇੰਨੀ ਰਿਸਪੈਕਟ ਦਿੱਤੀ, ਇੰਨਾ ਜ਼ਿਆਦਾ ਕਰਦੇ ਨੇ ਮਾਣ ਸਤਿਕਾਰ, ਮਜ਼ਾ ਆਉਂਦਾ ਜੀ। ਦੇਖਦੇ ਦਿਖਾਉਂਦੇ ਜੀ ਬੀਚ ਤੇ ਆ ਗਏ, ਪਤਾ ਨਹੀਂ ਇੱਥੇ ਕੋਈ ਪ੍ਰੋਗਰਾਮ ਜਿਹਾ ਚੱਲੀ ਜਾਂਦਾ, ਮਾੜਾ ਦੇਖੀਏ ਆਜੋ।
ਕੋਈ ਜੀ ਇਹ ਚਿੱਟੀ ਵਰਦੀ ਵਾਲੇ ਹੁੰਦੇ ਨੇ, ਇਹਨਾਂ ਦਾ ਕੋਈ ਪ੍ਰੋਗਰਾਮ ਹੈ ਜੀ, 25th command raising ਡੇ। ਵਧੀਆ ਟਿਊਨਿੰਗਾਂ ਜਿਹੀਆਂ ਵਜਾਈ ਜਾਂਦੇ ਨੇ, ਜਿਹੜੇ ਹੁੰਦੇ ਨੇ ਭੌਂਪੂ ਜਿਹੇ ਬੈਗ ਪੈਪਰ, ਉਹ ਵਜਾ ਰਹੇ ਨੇ। ਮੈਨੂੰ ਤਾਂ ਲੱਗਦਾ ਜਿੰਨੇ ਸਟੇਜ ਤੇ ਬੰਦੇ ਬੈਠੇ ਨੇ, ਉਸ ਤੋਂ ਤਾਂ ਘੱਟ ਥੱਲੇ ਬੈਠੇ ਨੇ। ਸਟੇਜ ਵਾਲੇ ਬੰਦੇ ਵਾਹਵਾ ਲੱਗੀ ਜਾਂਦੇ ਆ। ਕਿੰਨਾ ਸੋਹਣਾ ਮੌਸਮ ਹੈ ਜੀ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਜੀ ਅਸਮਾਨ। ਇੱਧਰ ਚੱਲ ਰਹੇ ਨੇ ਜੀ ਬਾਈਆਂ ਦੇ ਗੋਲ ਗੱਪੇ। ਬੀਚ ਤੇ ਆ ਗਏ ਸੀਗੇ ਜੀ, ਵਾਹਵਾ ਟਾਈਮ ਜਿਹੜਾ ਹੈਗਾ ਆਪਾਂ ਸਪੈਂਡ ਕਰਿਆ, ਡੀਜੀਪੀ ਸਾਹਿਬ ਨੂੰ ਮਿਲੇ ਤੇ ਹੋਰ ਇੱਕ ਦੋ ਬੰਦਿਆਂ ਨੂੰ ਹੋਰ ਮਿਲੇ। ਮਿਲ ਕੇ ਜਿਹੜਾ ਹੈਗਾ ਆਪਾਂ ਬਿਲਕੁਲ ਫ੍ਰੀ ਹੋ ਕੇ ਹੁਣ 2-4 ਮਿੰਟ ਤੁਹਾਡੇ ਨਾਲ ਗੱਲ ਕਰਨ ਆਏ ਆ। ਦੇਖੋ, ਗੱਲ ਕਾਫੀ ਟਾਈਮ ਬਾਅਦ ਕਰ ਰਹੇ ਹਾਂ, ਜ਼ਰੂਰੀ ਵੀ ਹੈ। ਦੇਖੋ, ਲੋਕਾਂ ਦੇ ਮਨ ਦੇ ਵਿੱਚ ਨੈਗੇਟਿਵ ਥੋਟ ਆ ਜਾਂਦੇ ਨੇ, ਪੋਜ਼ਿਟਿਵ ਨੈਗੇਟਿਵ ਦੋ ਹੀ ਪੱਖ ਹੁੰਦੇ ਨੇ, ਆਉਣੇ ਜ਼ਰੂਰੀ ਵੀ ਨੇ, ਕਿਉਂਕਿ ਇਹ ਸੁਭਾਅ ਹੁੰਦਾ ਜੀਵਨ ਦਾ। ਬੇਸਿਕਲੀ ਇਹ ਮੇਨ ਫੋਕਸ ਕਰਿਆ ਜਾਂਦਾ ਜੀ ਨੀਸ਼ੂ ਤੇ, ਕਿ ਨੀਸ਼ੂ ਬਾਈ ਅੱਡ ਹੋ ਜਾਏਗਾ, ਨੀਸ਼ੂ ਐਂ ਹੋ ਜਾਏਗਾ, ਨੀਸ਼ੂ ਉਹ ਹੋ ਜਾਏਗਾ, ਇਹਦਾ ਕਲੇਵਰ ਬਣਦਾ ਵਾ, ਚਲਾਕ ਬਣਦਾ। ਦੇਖੋ ਬਾਈ, ਆਪਾਂ ਕਿਉਂ ਚਲਾਕ ਬਣਨਾ? ਪਹਿਲੀ ਗੱਲ ਤਾਂ ਆਪਾਂ ਕਦੀ ਜ਼ਿੰਦਗੀ 'ਚ ਕਿਸੇ ਨਾਲ ਚਲਾਕੀ ਖੇਡੀ ਨਹੀਂ, ਨਾ ਸਾਨੂੰ ਕੋਈ ਚਲਾਕੀ ਖੇਡਣੀ ਆਉਂਦੀ ਹੈ। ਜਿਨ੍ਹਾਂ ਦੇ ਦਿਮਾਗ ਦੇ ਵਿੱਚ ਆਉਂਦਾ, ਉਹਨਾਂ ਦੀ ਪਹਿਲੇ ਗਲਤਫਹਿਮੀ ਕੱਢ ਦਈਏ। ਦੇਖੋ ਜੀ, ਆਪਾਂ ਕਦੀ ਕਿਸੇ ਨਾਲ ਇੱਦਾਂ ਦੀ ਕੋਈ ਗੱਲ ਨਹੀਂ ਕਰਦੇ। ਦੇਖੋ, ਆਪਾਂ ਤਾਂ ਸਗੋਂ ਦੇਣ ਵਾਲੇ ਬੰਦੇ, ਆਪਾਂ ਇੱਕ ਹੱਥ ਤੋਂ ਦੇਣਾ ਹੀ ਸਿੱਖਿਆ। ਕਿਸੇ ਨੂੰ ਕੋਈ ਲੋੜ ਪੈ ਜੇ, ਉਹ ਦੇਣਾ ਹੀ, ਆਪਾਂ ਸੁਣਾਉਂਦੇ ਨਹੀਂ ਕਿਸੇ ਚੀਜ਼ ਨੂੰ। ਪਰ ਇੱਕ ਓਵਰ ਦਾ ਲਿਮਿਟ ਚੀਜ਼ ਹੋ ਜਾਂਦੀ ਹੈ, ਫਿਰ ਬੰਦਾ ਬੋਲਣ ਤੇ ਆਤੁਰ ਹੋ ਜਾਂਦਾ ਕਿ ਉਹਦੇ ਬਾਰੇ ਜਵਾਬ ਜ਼ਰੂਰ ਦੇਵੇ। ਹੁਣ ਲੋਕ ਜਿਹੜੇ ਨੇ ਕਈ ਬਣ ਜਾਂਦੇ ਨੇ ਜੀ, ਨੈਗੇਟਿਵ ਹੋ ਜਾਂਦੇ ਨੇ। ਉਹ ਬੇਸਿਕਲੀ ਇਹ ਗੱਲ ਹੈਗੀ ਹੈ ਕਿ ਬੰਦੇ ਹੁਣ ਹੋ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਕੁਝ ਦਿਖਦਾ ਹੋਏਗਾ ਇੱਦਾਂ ਦਾ, ਪਰ ਇੰਨੀ ਛੇਤੀ ਵੀ ਜੱਜ ਨਹੀਂ ਕਰਨਾ ਚਾਹੀਦਾ ਜਦ ਤੱਕ ਬੰਦਾ ਜਵਾਬ ਨਾ ਦੇਵੇ। ਹੁਣ ਜਵਾਬ ਲੈ ਲਓ ਤੁਸੀਂ, ਆਪਾਂ ਕਿਤੇ ਅੱਡ ਨਹੀਂ ਹੋਣ ਲੱਗੇ। ਲੋਕ ਕਮੈਂਟਾਂ 'ਚ ਕਹਿੰਦੇ ਨੇ ਕਿ ਅੱਡ ਹੋ ਜਾਓਗੇ, ਐਂ ਹੋ ਜਾਓਗੇ, ਉਹ ਹੋ ਜਾਓਗੇ। ਨਹੀਂ ਨਹੀਂ ਬਾਈ, ਆਪਾਂ ਕਿਤੇ ਅੱਡ ਨਹੀਂ ਹੋਣ ਲੱਗੇ, ਨਾ ਸਾਡੇ ਕਦੀ ਦਿਮਾਗ 'ਚ ਸਾਡੇ ਹੀ ਨਹੀਂ ਆਇਆ, ਕਮੈਂਟਾਂ ਦੇ ਵਿੱਚ ਲੋਕਾਂ ਦੇ ਆ ਜਾਂਦਾ, ਪਤਾ ਨਹੀਂ ਕਿੱਦਾਂ ਆ ਜਾਂਦਾ। ਕਈ ਹੈਗੇ ਨੇ ਲੋਕ ਵਿੱਚ ਘਰ ਬੜੇ <laughs> ਦੋ ਚਾਰ ਹੈਗੇ ਨੇ ਜਿਨ੍ਹਾਂ ਨੂੰ ਬੜਾ ਫਰਕ ਪੈਂਦਾ ਹੈਗਾ ਸਾਡੀ ਵੀਡੀਓ ਦੇਖ ਕੇ, ਦੇਖਦੇ ਪੂਰੀ ਨੇ ਉਹ। ਕਈ 99% ਬੰਦਿਆਂ ਨੂੰ ਆਪਾਂ ਦੇਖਦੇ ਹਾਂ, ਬਿਲਕੁਲ ਪਰਫੈਕਟ ਪੋਜ਼ਿਟਿਵ ਰਿਵਿਊ ਨੇ, ਇੱਕ ਅੱਧਾ ਪਰਸੈਂਟ ਬੰਦਾ ਹੁੰਦਾ ਹੀ ਹੈ ਜੀ। ਆਪਾਂ 99 ਨੂੰ ਫੋਕਸ ਕਰਨਾ, 1% ਬੰਦੇ ਮੇਰੇ ਲਈ ਤਾਂ ਕੋਈ ਮਾਇਨੇ ਨਹੀਂ ਰੱਖਦੇ ਜੀ, ਉਹ ਦੇਖੀ ਜਾਣ ਵਧੀਆ। ਉਹੀ ਕਮੈਂਟ ਕਰਦੇ ਨੇ, 100 ਵੀਡੀਓਆਂ ਦੇ ਵਿੱਚ ਚੰਗੀ ਚੀਜ਼ ਹੋਏਗੀ ਨਾ, ਉਹ ਕੁਛ ਨਹੀਂ ਕਹਿਣਗੇ, ਠੀਕ ਹੈ। ਜਦੋਂ ਕੋਈ ਇੱਕ ਵੀਡੀਓ ਦੇ ਵਿੱਚ ਮਾੜੀ ਚੀਜ਼ ਨਜ਼ਰ ਆ ਗਈ, ਉਹਨਾਂ ਨੇ ਉਹ ਫੜ ਲੈਣੀ ਹੈ। ਉਹਨਾਂ ਨੇ ਉਹ ਫੜ ਕੇ ਇਨਸਾਨ ਨੂੰ ਇੰਨਾ ਭੰਡ ਦੇਣਾ, ਇੰਨਾ ਭੰਡ ਦੇਣਾ, ਤੇ ਉਹਨਾਂ ਨੂੰ ਐਂ ਲੱਗਣਾ ਅਸੀਂ ਭੰਡਤਾ ਤੇ ਬਾਈ ਇਹ ਡੀਗ੍ਰੇਡ ਹੋ ਜਾਏਗਾ, ਬਾਈ ਸਾਨੂੰ ਕੋਈ ਫਰਕ ਨਹੀਂ ਪੈਂਦਾ ਤੇਰੇ ਇੱਕ ਕਮੈਂਟ ਤੋਂ। ਸਿੱਧੀ ਜਿਹੀ ਗੱਲ ਆਪਾਂ ਬੋਲਦੇ ਆ, ਉਹ ਵੀ ਬੰਦਾ ਖੁਸ਼ ਰਵੇ, ਆਪਾਂ ਵੀ ਖੁਸ਼ ਹੀ ਆ। ਤੇ ਬਾਕੀ ਆਪਾਂ ਅੱਡ ਨਹੀਂ ਹੋਣ ਲੱਗੇ। ਦੂਜੀ ਚੀਜ਼ ਕਈ ਕਹਿੰਦੇ ਨੇ ਕਦੀ ਪਰਨਾ ਬੰਨ੍ਹ ਲੈਂਦਾ, ਕਦੀ ਟੋਪੀ ਲੈ ਲੈਂਦਾ। ਦੇਖੋ, ਇਹ ਮੇਰੀ ਖੁਦ ਦੀ ਪਰਸਨਲ ਚੋਇਸ ਹੈ, ਮੈਂ ਕਿੱਦਾਂ ਕੀ ਕਰਦਾ। ਮੈਂ ਹਿੰਦੂ ਹਾਂ, ਮੈਂ ਹਿੰਦੂ ਖੱਤਰੀ ਤੋਂ ਬਿਲੋਂਗ ਕਰਦਾ। ਮੈਨੂੰ ਸਾਰੇ ਪੰਡਤ ਪੁੰਡਤ ਕਹਿ ਦਿੰਦੇ ਨੇ, ਚਲੋ ਕੋਈ ਚੱਕਰ ਨਹੀਂਗਾ। ਇਹ ਕਈਆਂ ਦੇ ਵਿੱਚ ਨੈਗੇਟਿਵਿਟੀ ਇੱਕ ਇਮੇਜ ਬਣ ਗਈ ਹੋਈ ਹੈ ਕਿ ਬਾਕੀ ਤਿੰਨੋਂ ਜਿਹੜੇ ਨੇ ਉਹ ਪੇਂਡੂ ਨੇ, ਇੱਕ ਸ਼ਹਿਰੀ ਹੈਗਾ ਤੇ ਆਪਾਂ ਉਹਨੂੰ ਸਪੋਰਟ ਘੱਟ ਕਰੀਏ, ਉਹਨੂੰ ਥੋੜ੍ਹਾ ਜਿਹਾ ਇੱਦਾਂ ਡੀਗ੍ਰੇਡ ਕਰੀਏ, ਉਹ ਅਲੱਗ ਹੋਵੇ। ਸ਼ਹਿਰੀ ਬੰਦਾ ਪੇਂਡੂਆਂ ਤੋਂ ਅੱਡ ਹੁੰਦਾ ਵੈ ਤੇ ਪੇਂਡੂਆਂ ਤੋਂ ਥੋੜ੍ਹਾ ਜਿਹਾ ਹਟ ਕੇ ਚੱਲਦਾ ਵੈ, ਥੋੜ੍ਹਾ ਜਿਹਾ ਸਟੱਡ ਟਾਈਪ ਲੋਕ ਸਮਝਦੇ ਨੇ ਕਿ ਇਹ ਇੱਦਾਂ ਦਾ ਬੰਦਾ ਹੈ। ਦੇਖੋ ਬਾਈ, ਆਪਾਂ ਤਾਂ ਕਈ ਸਾਲਾਂ ਤੋਂ ਯਾਰ ਸਿੱਧੀ ਮੁੱਕਦੀ ਗੱਲ ਕਰਦੇ ਆ, ਹੋਰ ਜੇ ਆਪਾਂ ਸਿੱਧੀ ਗੱਲ ਕਰਦੇ ਬਾਈ, ਆਪਾਂ ਨੂੰ ਕਿਸੇ ਤੋਂ ਕੋਈ ਲੈਣਾ ਦੇਣਾ ਨਹੀਂ ਹੈ। ਆਪਾਂ ਨਾ ਕਿਸੇ ਦਾ ਮਾੜਾ ਸੋਚੀਏ, ਨਾ ਕਿਸੇ ਦਾ ਮਾੜਾ ਕਰੀਏ, ਆਪਾਂ ਦੂਜੇ ਦਾ ਫਾਇਦਾ ਹੀ ਕਰਨ ਨੂੰ ਸੋਚਦੇ ਹਾਂ, ਅਗਲਿਆਂ ਦੀਆਂ ਹੈਲਪ ਕਰਦੇ ਹਾਂ। ਕਿਸੇ ਨੂੰ ਵੀਡੀਓ ਚਾਹੀਦੀ ਹੁੰਦੀ, ਆਈਡੀਏਜ਼, ਇਹ ਉਹ, ਆਪਾਂ ਹਰੇਕ ਬੰਦੇ ਦੀ ਹੈਲਪ ਕਰਦੇ ਹਾਂ। ਜੇ ਕਿਸੇ ਦਾ ਨਾ ਕਰੀਏ ਤੇ ਬਾਈ ਉਹਨੂੰ ਵੀ ਦਿਖਦਾ ਵਾ। ਸਾਡੇ ਚਾਰਾਂ ਦੇ ਵਿੱਚ ਨਹੀਂ ਕਦੀ ਦਵੇਸ਼ ਹੁੰਦਾ, ਉਹਨਾਂ ਨੂੰ ਪਤਾ ਹੈ ਬਾਈ ਆਪਾਂ ਕਿੱਦਾਂ ਦੇ ਆ, ਤਾਂ ਹੀ ਤੁਰੇ ਫਿਰਦੇ ਹਾਂ ਇੰਨੀ ਦੇਰ ਤੇ। ਨਾ ਸਾਡੇ ਅੱਡ ਦਾ, ਨਾ ਸਾਡੇ ਵਿੱਚ ਅੱਡ ਹੋਣ ਦਾ ਕਦੀ ਖਿਆਲ ਆਉਂਦਾ ਵਾ। ਜਿਨ੍ਹਾਂ ਦੇ ਵਿੱਚ ਆਉਂਦਾ ਵਾ, ਉਹਨਾਂ ਦਾ ਪਤਾ ਨਹੀਂ ਕਿੱਦਾਂ ਦਾ ਦਿਮਾਗ ਹੈਗਾ ਵਾ, ਆਪਾਂ ਨੂੰ ਨਹੀਂ ਪਤਾ, ਪਰ ਇਹ ਹੈ ਠੀਕ ਹੈ ਜੋ ਵੀ ਹੈ। ਤੇ ਬਾਕੀ ਆਪਣੇ ਹਰਪਾਲ, ਬਿੱਟੂ, ਸੰਦੀਪ ਇੱਥੇ ਨੇ, ਉਹਨਾਂ ਨਾਲ ਵੀ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ। ਤੇ ਬਾਈ ਮੈਨੂੰ ਕੋਈ ਕਹਿੰਦੇ ਨੇ ਸ਼ਿਖਾ ਵਗੈਰਾ ਰੱਖੀ ਹੋਈ। ਮੈਂ ਦੇਖੋ, ਮੈਂ ਬਾਈ ਮੈਂ ਆਪਣੇ ਹਿਸਾਬ ਨਾਲ ਪੱਗ ਬੰਨ੍ਹਣਾ, ਪਰਨਾ ਬੰਨ੍ਹਣਾ, ਉਹ ਕੁਛ ਇੱਕ ਮੇਰੀ ਪਰਸਨਲ ਚੋਇਸ ਵੀ ਹੋ ਸਕਦੀ ਹੈ। ਮੇਰਾ ਮਨ ਕਰਦਾ ਜਦੋਂ ਮੈਂ ਬੰਨ੍ਹ ਲੈਂਦਾ ਵਾਂ, ਕਦੀ ਟੋਪੀ ਪਾ ਲੈਂਦਾ ਵਾਂ ਜੀ, ਬਸ ਇਹੀ ਹੈ। ਦੂਜੀ ਚੀਜ਼, ਸ਼ਿਖਾ ਰੱਖਣ ਨਾਲ ਕੋਈ ਪੰਡਤ ਨਹੀਂ ਹੋ ਜਾਂਦਾ। ਸਾਡੇ ਹਿੰਦੂ ਧਰਮਾਂ ਦੇ ਸੰਸਕਾਰ ਨੇ ਤਾਂ ਅਸੀਂ ਰੱਖ ਲੈਂਦੇ ਹਾਂ। ਤੇ ਬਾਕੀ ਬਸ ਨੈਗੇਟਿਵ ਨਾ ਹੋਇਆ ਕਰੋ ਕਮੈਂਟਾਂ ਦੇ ਵਿੱਚ, ਗੱਲ ਤੇ ਹੁੰਦੀ ਆ, ਉਹਦਾ ਜਵਾਬ ਲੈ ਲਿਆ ਕਰੋ, ਕੁਐਸਚਨ ਮਾਰਕ ਜ਼ਰੂਰ ਪਾਇਆ ਕਰੋ ਕਿ ਇੱਦਾਂ ਇੱਦਾਂ ਕਿਉਂ ਆ, ਇੱਦਾਂ ਕਿਉਂ ਆ, ਬਾਈ ਦੱਸਿਆ ਕਰ ਸਾਨੂੰ। ਨੈਗੇਟਿਵ ਹੋ ਕੇ ਕੋਈ ਫਾਇਦਾ ਨਹੀਂ ਹੈ। ਜਿੰਨੀ ਨੈਗੇਟਿਵਿਟੀ ਦੇਖੋ, ਮੈਂ ਬਾਈ ਮੇਰੇ ਤੋਂ ਬਹੁਤ ਪੋਜ਼ਿਟਿਵ ਹੋ ਰਿਹਾ ਹੈ। ਮੇਰੇ ਤੁਸੀਂ ਸਾਹਮਣੇ ਬੈਠੋਗੇ, ਗੱਲ ਕਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਮੈਂ ਕਿਹੋ ਜਿਹਾ ਇਨਸਾਨ ਆ। ਕਿਸੇ ਨੂੰ ਸਕਰੀਨ ਤੇ ਬੈਠੇ ਜੱਜ ਕਰਨਾ ਬਹੁਤ ਵੱਡੀ ਗਲਤੀ ਹੁੰਦੀ ਹੈ। 2 ਮਿੰਟ 'ਚ ਜੱਜ ਕਰਕੇ ਤੁਸੀਂ ਉਹਨੂੰ ਜਵਾਬ ਨਹੀਂ ਉਹਦੇ ਕੋਲ ਲੈ ਸਕਦੇ ਜਾਂ ਉਹਨੂੰ ਜਵਾਬ ਦੇ ਨਹੀਂ ਸਕਦੇ। ਬਸ ਜਵਾਬ ਦੇਣਾ ਜ਼ਰੂਰੀ ਸੀ ਤਾਂ ਹੀ ਮੈਂ ਆਇਆ। ਬਹੁਤ ਇੱਕ ਲਿਮਟ ਹੁੰਦੀ ਹੈ ਬੰਦੇ ਦੀ, ਕਿੱਦਾਂ ਬੋਲਣਾ ਕਿੱਦਾਂ ਨਹੀਂ। ਕਿਸੇ ਇਨਸਾਨ ਨੂੰ ਇੰਨਾ ਵੀ ਜ਼ਿਆਦਾ ਡੀਗ੍ਰੇਡ ਨਹੀਂ ਕਰਨਾ ਚਾਹੀਦਾ। ਉਹ ਬੰਦਾ ਆ ਕੇ ਜਿਹੜਾ ਹੈਗਾ ਤੁਹਾਡਾ ਜਵਾਬ ਨਾ ਦੇਵੇ। ਜਵਾਬ ਅਸੀਂ ਦਿੰਦੇ ਵੀ ਨਹੀਂ ਸੀਗੇ ਨੈਗੇਟਿਵ ਥੋਟਾਂ ਦਾ, ਪਰ ਅੱਜ ਜਵਾਬ ਦੇਣਾ ਪੈ ਰਿਹਾ। ਬਸ ਅਗਰ ਮੈਂ ਵੀ ਕਿਸੇ ਨੂੰ ਇੱਦਾਂ ਕਹਿ ਦਾਂ, ਬਾਈ ਤੂੰ ਚੋਟੀ ਰੱਖ ਲੈ, ਤੂੰ ਐ ਕਰ ਲੈ ਬਾਈ, ਉਹ ਕਰ ਲੈ, ਇੱਦਾਂ ਕਰ, ਸਾਡੇ ਰਿਚੁਅਲ ਫੋਲੋ ਕਰ, ਬਾਈ ਕੋਈ ਕਿਸੇ ਦਾ ਨਹੀਂ ਕਰਦਾ, ਆਪਣਾ ਆਪਣਾ ਹਿਸਾਬ ਹੁੰਦਾ ਕਿੱਦਾਂ ਕੀ ਕਰਨਾ ਆਪਾਂ। ਇਸ ਲਈ ਹਿੰਦੂ ਹੋ ਕੇ ਆਪਾਂ ਫੋਲੋ ਕਰਦੇ ਹਾਂ ਇਹਨਾਂ ਨੂੰ। ਕਈਆਂ ਦੇ ਮਨ 'ਚ ਥੋਟ ਆ ਜਾਂਦਾ ਬਾਈ, ਕਈ ਪੇਂਡੂ ਨੇ, ਇਹਨਾਂ ਨੂੰ ਜ਼ਿਆਦਾ ਸਪੋਰਟ ਕਰਨੀ ਚਾਹੀਦੀ, ਸ਼ਹਿਰੀ ਬੰਦੇ ਨੂੰ ਨਾ ਸਪੋਰਟ ਕਰੋ, ਇਹ ਸਾਡੇ ਧਰਮ ਦਾ ਨਹੀਂ ਹੈਗਾ ਤੇ ਇਹਨੂੰ ਸਪੋਰਟ ਨਹੀਂ। ਬਾਈ ਧਰਮ ਦੀਆਂ ਨੀਤੀਆਂ ਨਾ ਖੇਡੋ ਕਦੀ, ਮਾੜੀ ਚੀਜ਼ ਹੈ ਇਹ ਬਹੁਤ। ਧਰਮਾਂ ਦੇ ਚੱਕਰ 'ਚ ਲੋਕ ਲੜਦੇ ਨੇ, ਬਹੁਤ ਵੱਡੇ ਵੱਡੇ ਪੰਗੇ ਪੈ ਜਾਂਦੇ ਨੇ। ਤੇ ਬਸ ਇਹੀ ਕਰਦੇ ਹਾਂ। ਲਓ ਜੀ, ਬਿੱਟੂ, ਸੰਦੀਪ, ਹਰਪਾਲ ਨਾਲ ਮਿਲਾਉਂਦੇ ਆ ਜੀ, ਇਹਨਾਂ ਦੇ ਰਿਵਿਊ ਥੋਟ ਲੈਂਦੇ ਆ ਦੋ ਚਾਰ। ਇੱਧਰਲੇ ਪਾਸੇ ਨੇ ਬਿੱਟੂ, ਸੰਦੀਪ ਤੇ ਹਰਪਾਲ ਬਾਈ, ਇਹਨਾਂ ਦੇ ਰਿਵਿਊ ਲੈਂਦੇ ਆ ਬਾਈ। ਲੋਕੀ ਜਿੱਦਾਂ ਆਪਾਂ ਨੂੰ ਬਿੱਟੂ ਕਮੈਂਟ ਕਰ ਦਿੰਦੇ ਨੇ, ਅੱਡ ਹੋ ਜਾਂਦੇ ਅੱਡ। ਮੈਂ ਬੜੇ ਦਿਨਾਂ ਬਾਅਦ ਚੁੱਪੀ ਜਿਹੀ ਤੋੜੀ ਹੈ ਤੇ ਮੈਂ ਕਿਹਾ ਲੋਕਾਂ ਨੂੰ ਜਵਾਬ ਮਿਲ ਜਾਣਾ ਚਾਹੀਦਾ। ਆਪਣੇ ਜਿਹੜੇ ਚੰਗੇ ਵਿਊਅਰ ਨੇ ਉਹਨਾਂ ਨੂੰ ਤਾਂ ਪਤਾ ਇਹਨਾਂ ਨੇ ਕਦੀ ਅੱਡ ਹੋਣਾ ਨਹੀਂਗਾ। ਇੰਨਾ ਚਿਰ ਹੋ ਗਿਆ, ਲੋਕ ਤਾਂ ਹੇਮਕੁੰਟ ਸਾਹਿਬ ਤੋਂ ਕਹਿੰਦੇ ਆ ਰਹੇ। Basically always they target Nishu ਕਿ ਨੀਸ਼ੂ ਅਲੱਗ ਹੋਏਗਾ, ਨੀਸ਼ੂ ਅਲੱਗ। ਇਹ ਟਾਰਗੇਟ ਕਿਉਂ ਕਰਦੇ ਨੇ ਕਿ ਬਾਈ ਤਿੰਨ ਪੇਂਡੂ ਨੇ ਤੇ ਇੱਕ ਸ਼ਹਿਰੀ ਨਾਲ ਜੁੜਿਆ ਹੋਇਆ ਤੇ ਇਹ ਅਲੱਗ ਧਰਮ ਦਾ ਵੀ ਹੈ, ਹਿੰਦੂ ਦਾ ਵੀ ਹੈ। ਬਸ ਧਰਮ ਦੀ ਰਣਨੀਤੀਆਂ ਦੇ ਚੱਕਰ ਦੇ ਵਿੱਚ ਜਾਂ ਕੁਛ ਇਦਾਂ ਦੀ ਸੋਚਾਂ ਦੇ ਚੱਕਰ 'ਚ ਇਹਨੂੰ ਕਹਿ ਦਿੰਦੇ ਨੇ ਪਰਨਾ ਨਹੀਂ ਬੰਨ੍ਹਦਾ, ਐਂ ਕਰਦਾ, ਉਹ ਕਰਦਾ। ਥੋੜਾ ਜਿਹਾ ਬਿੱਟੂ ਇਹ ਦੋ ਚੀਜ਼ਾਂ ਦੇ ਬਾਰੇ ਤੂੰ ਵੀ ਜਵਾਬ ਦੇ, ਸੰਦੀਪ ਤੇ ਹਰਪਾਲ ਕੋਲੋਂ ਵੀ ਇਹਦਾ ਜਵਾਬ ਲੈਂਦੇ ਆ। ਤੇ ਆਪਾਂ ਸਾਡੇ ਦਿਮਾਗ 'ਚ ਕਦੀ ਅੱਡ ਹੋਣ ਦਾ ਤਾਂ ਸਵਾਲ ਵੈਸੇ ਆਇਆ ਨਹੀਂ ਬਿੱਟੂ, ਕਦੀ ਸਾਡੇ ਮਨ 'ਚ ਤਾਂ ਨਹੀਂ ਆਇਆ ਕਿ ਆਪਾਂ ਅੱਡ ਹੋ ਜਾਂਗੇ, ਇਦਾਂ ਹੋ ਜਾ। ਬਾਈ ਇਹਦੇ ਬਿਨਾ ਮੈਂ ਅਧੂਰਾ ਵਾਂ, ਇਹਨਾਂ ਤਿੰਨਾਂ ਦੇ ਬਿਨਾ, ਤੇ ਮੇਰੇ ਬਿਨਾ ਸ਼ਾਇਦ ਇਹ ਵੀ ਅਧੂਰੀ ਹੋ ਸਕਦੇ ਨੇ, ਸ਼ਾਇਦ ਇਹਨਾਂ ਨੂੰ ਵੀ ਮੇਰੀ ਕਿਤੇ ਨਾ ਕਿਤੇ ਲੋੜ ਹੋਊਗੀ।
ਕਿਉਂਕਿ ਆਪਣੇ ਚਾਰਾਂ ਦਾ ਗਰੁੱਪ ਹੈ ਜਿਹੜਾ, ਮਤਲਬ ਕਿ ਹਰੇਕ ਨਾਲ ਹਰੇਕ ਦੀ ਤਾਰ ਜੁੜੀ ਵੀ ਹੈ।
ਹਾਂ ਹਾਂ
ਜਿਵੇਂ ਕਹਿ ਦਿੰਦੇ ਨੇ ਇੱਕ ਸਾਜੀ ਹੁੰਦਾ, ਜਿਵੇਂ ਵੀ ਕਲਾਕਾਰ ਹੁੰਦਾ, ਉਹ ਸਟੇਜ ਤੇ ਇਕੱਲਾ ਖੜ ਕੇ ਤਾਂ ਗਾ ਨਹੀਂ ਸਕਦਾ, ਉਹਦੇ ਮਗਰ ਮਿਊਜ਼ੀਅਮ ਵਾਲੇ ਹੁੰਦੇ ਆ ਪਿੱਛੇ, ਉਹ ਕੀ ਕਹਿੰਦੇ ਮੇਕਰੀ ਵਾਲੇ ਹੁੰਦੇ ਆ, ਸਾਰੇ ਹੁੰਦੇ ਆ, ਫੇਰ ਹੀ ਉਹ ਲਾਈਵ ਸ਼ੋਅ ਕਰਦਾ।
ਹੂੰ ਹੂੰ
ਉਵੇਂ ਆਪਣੇ ਚਾਰਾਂ ਦਾ ਗਰੁੱਪ ਹੈ, ਇਹ ਆਪਾਂ ਨੂੰ ਪਤਾ ਹੈ ਵੀ ਆਪਾਂ ਇਕੱਠੇ ਰਹਿ ਰਹੇ ਹਾਂ। ਇਹ ਮੈਨੂੰ ਲੱਗਦਾ ਨਹੀਂ ਸ਼ਾਇਦ ਵੀ ਕਦੇ, ਹਾਂ ਵੀ ਜ਼ਿੰਦਗੀ 'ਚ ਵੀ ਮੈਂ ਕਹਿੰਦਾ ਵੀ ਕੋਈ 10 ਸਾਲਾਂ ਨੂੰ, 5 ਸਾਲਾਂ ਨੂੰ ਹਰੇਕ ਬੰਦੇ ਨੇ ਥੋੜ੍ਹਾ ਜਿਹਾ ਅੱਡ ਹੁੰਦਾ ਵੀ, ਮਤਲਬ ਕਦੇ ਕਦਾਈ ਕੋਈ 10 ਮਹੀਨੇ ਦਾ ਟਾਈਮ, ਹਾਂ ਮਹੀਨਾ 2 ਮਹੀਨੇ ਟੂਰ ਕਦੇ ਅੱਡ ਕੱਢਿਆ, ਕੋਈ ਬੰਦੇ ਦੇ ਆਪਦੇ ਪਰਸਨਲੀ ਪ੍ਰੋਬਲਮ ਕਰੇ ਆ ਜਾਂਦੀ ਦਿੱਕਤਾਂ, ਉਹ ਗੱਲ ਵੱਖ ਹੈ।
ਕਦੀ ਫੈਮਿਲੀ ਪ੍ਰੋਬਲਮਸ ਆ ਗਈਆਂ, ਕਦੀ ਕੋਈ ਆ ਗਿਆ। ਹਾਂ,
ਵੈਸੇ ਅੱਡ ਹੋਣ ਵਾਲੇ ਇਹੋ ਜਿਹਾ ਮੈਨੂੰ ਤਾਂ ਲੱਗਦਾ ਨਹੀਂ ਕੋਈ ਗੱਲ।
ਸਾਡਾ ਤਾਂ ਹੈ ਨਹੀਂਗਾ।
ਹਾਂਜੀ।
ਇੱਧਰ ਹਰਪਾਲ ਹੈ ਥੋੜਾ ਬਿੱਟੂ, ਹਰਪਾਲ ਪਰਨੇ ਬਾਰੇ ਤੇ ਮੇਰੇ ਬਾਰੇ ਇਹਦਾ ਬੋਲ ਕਿ ਇਹ ਨਾ ਕਈ ਵਾਰੀ ਲੋਕ ਸਮਝਦੇ ਨੇ ਕਿ ਇਹਨੂੰ ਸਪੋਰਟ ਘੱਟ ਕਰੀਏ, ਇਹ ਪੰਜਾਬੀ ਨਹੀਂ ਹੈਗਾ, ਪੰਡਤ ਕਹਿ ਦਿੰਦੇ ਨੇ ਜਵਾਬ ਦੇ ਕੇ। ਮਤਲਬ ਸਪੈਸ਼ਲੀ ਟਾਰਗੇਟ ਨੀਸ਼ੂ ਨੂੰ ਹੀ ਕੀਤਾ ਜਾਂਦਾ ਕਿ ਇਦਾਂ ਦਾ ਵਾ, ਕਿ ਕਲੈਵਰ ਹੈ, ਬੜਾ ਚਲਾਕ ਹੈ, ਇਹ ਅਲੱਗ ਹੋ ਜਾਏਗਾ ਤੁਹਾਡੇ ਨਾਲ, ਇਹ ਤੁਹਾਨੂੰ ਧੋਖਾ ਦੇ ਜਾਏਗਾ, ਇਦਾਂ ਕਰ ਜਾਏਗਾ। ਬਾਈ ਥੋੜਾ ਜਿਹਾ ਬੋਲ, ਅੱਜ ਚੁੱਪੀ ਥੋੜੀ ਹੈ ਤੇ ਥੋੜਾ ਜਵਾਬ ਦੇ।
ਯਾਨੀ ਸਾਰਿਆਂ ਨਾਲੋਂ ਪਹਿਲਾਂ ਤਾਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ। ਆਪਾਂ ਵੀ ਬਿਲਕੁਲ ਸਾਰੇ ਠੀਕ ਆ ਜੀ, ਚਾਰੋਂ ਭਰਾ ਹੀ ਠੀਕ ਆ ਆਪਾਂ ਜੀ। ਤੇ ਜੇ ਗੱਲ ਕਰੀਏ ਬਾਈ ਜਿਹੜੀ ਆਪਾਂ ਤੁਸੀਂ ਕਹਿ ਰਹੇ ਸੀਗੇ ਵੀ ਨਿਸ਼ੂ ਅਲੱਗ ਹੋ ਜਾਊਗਾ ਹਨਾ, ਬਈ ਇਦਾਂ ਦੀ ਕੋਈ ਗੱਲ ਨਹੀਂ ਆ। ਅਲੱਗ ਹੋਣ ਦਾ ਇੱਕ ਨਾ ਮਤਲਬ ਕਿ ਜ਼ਰੀਆ ਹੈਗਾ, ਤਰੀਕਾ ਹੈਗਾ, ਕੋਈ ਰੀਜ਼ਨ ਹੈਗਾ ਜੀ। ਕਿਉਂਕਿ ਜੇ ਸਾਰਾ ਕੁਝ ਆਪਾਂ ਇੱਕੇ ਚੈਨਲ ਤੇ, ਆਪਣੇ ਚਾਰ ਚੈਨਲ ਹੈਗੇ ਆ ਜੀ, ਚਾਰਾਂ ਚੈਨਲ ਦੇ ਵਿੱਚ ਇੱਕੋ ਹੀ ਚੀਜ਼ ਦਿਖਾਈ ਜਾਵਾਂਗੇ ਤੇ ਕਿੰਨੇ ਕੁ ਆਪਣੇ ਲੋਕ ਦੇਖਣਗੇ ਹਨਾ। ਉਹ ਬੰਦਾ ਇੱਕ ਦੀ ਵੀਡੀਓ ਦੇਖ ਕੇ ਬਾਕੀ ਸਾਰਿਆਂ ਨੂੰ ਛੱਡ ਦਿੰਦਾ ਵੀ ਭਾਈ ਸਾਰਿਆਂ ਨੇ ਇਹੀ ਕੁਝ ਦਿਖਾਣਾ ਹੋਣਾ, ਸਾਰਿਆਂ ਨੇ ਇਹੀ ਕੁਝ ਦਿਖਾਇਆ ਹੋਣਾ, ਬਸ ਵੀ ਉਹਦੀ ਵੀਡੀਓ ਦੇਖ ਲਈ ਤੇ ਠੀਕ ਹੈ ਜੀ। ਤੇ ਇਸੇ ਕਰਕੇ ਬਾਈ ਆਪਾਂ ਸਾਰੇ ਅਲੱਗ-ਅਲੱਗ ਜਾਂ ਮਤਲਬ ਕਿ ਹੁੰਨੇ ਆ ਵੀ ਅਲੱਗ-ਅਲੱਗ ਜਿਹੜੀ ਵੀਡੀਓ ਆਪਣੀ ਆਉਂਦੀ ਹੁੰਦੀ ਆ। ਤੇ ਨਿਸ਼ੂ ਬਾਈ ਥੋੜਾ ਜਿਹਾ ਪਹਿਲਾਂ ਉੱਠ ਪੈਂਦਾ ਜੀ, ਆਪਾਂ ਥੋੜੇ ਮੈਂ ਥੋੜਾ ਜਿਹਾ ਆਲਸੀ ਹੈਗਾ ਭਾਈ, ਥੋੜਾ ਜਿਹਾ ਲੇਟ ਲੂਟ ਹੋ ਜਾਂਦਾ ਮੈਂ, ਤੇ ਐਸੇ ਕਰਕੇ ਭਾਈ ਥੋੜੇ ਮੋਟੇ ਜਿਹੜੇ ਸਾਰਿਆਂ ਦੇ ਸੀਨ ਅਲੱਗ-ਅਲੱਗ ਹੀ ਹੁੰਦੇ ਆ।
ਕਈ ਵਾਰ ਹਰਪਾਲ ਅਸੀਂ ਅੱਡ ਅੱਡ ਹੁੰਨੇ ਆ, ਮੈਂ ਵੀਡੀਓ 'ਚ ਆਪਾਂ ਇਕੱਠੇ ਨਜ਼ਰ ਨਹੀਂ ਆਉਂਦੇ ਤਾਂ ਲੋਕਾਂ ਨੂੰ ਐਂ ਲੱਗਦਾ ਬਾਈ ਇਹਨਾਂ ਦੇ ਵਿੱਚ ਤਾਂ ਫਿੱਕ ਪੈ ਗਈ, ਐ ਹੋ ਗਿਆ, ਉਹ ਹੋ ਗਿਆ। ਤੇ ਇਹ ਚੀਜ਼ਾਂ ਆਪਣੇ 'ਚ ਨਹੀਂ ਹੈਗੀਆਂ। ਆਪਾਂ ਅਲੱਗ-ਅਲੱਗ ਤਾਂ ਬਣਾਉਂਦੇ ਆ ਕਿ ਲੋਕਾਂ ਨੂੰ ਇਹ ਲੱਗੇ ਕਿ ਹਰ ਇੱਕ ਦੀ ਵੀਡੀਓ ਦੇ ਵਿੱਚ ਅਲੱਗ ਕੰਟੈਂਟ ਹੈ। ਦੇਖੋ ਆਪਾਂ ਰਾਤ ਇਕੱਠੇ ਆ, ਦਿਨੇ ਇਕੱਠੇ ਆ, ਵਿੱਚ ਘਰ ਜੇ ਅੱਡ ਚਲੇ ਵੀ ਗਏ ਤਾਂ ਕੀ ਫਰਕ ਪੈਂਦਾ?
ਹਾਂ ਬਿਲਕੁਲ ਜੀ ਉਹੀ ਗੱਲ ਆ, ਆਪਾਂ ਰਾਤ ਵੀ ਇਕੱਠੇ ਹੁੰਦੇ ਆ ਜੀ, ਸਵੇਰ ਵੀ ਇਕੱਠੇ ਹੁੰਦੇ ਆ। ਜਦੋਂ ਆਪਾਂ ਅਲੱਗ-ਅਲੱਗ ਕਿਸੇ ਪਾਸੇ ਵੀਡੀਓ ਬਣਾਉਣ ਜਾਈਦਾਗਾ ਤੇ ਸਾਰੇ ਭਰਾ ਆਪਾਂ ਮਿਲ ਜੁਲ ਕੇ ਜਾਈਦਾਗਾ ਵੀ ਭਾਈ ਤੂੰ ਅੱਜ ਇੱਧਰ ਚੱਲ ਤੇ ਮੈਂ ਅੱਜ ਇੱਧਰ ਚੱਲਦਾ, ਤੇ ਹਰਪਾਲ ਅੱਜ ਇੱਧਰ ਚੱਲੂਗਾ ਤੇ ਸੰਦੀਪ ਨੂੰ ਇੱਧਰ ਭੇਜਦੇ ਆ। ਸਾਰਿਆਂ ਦਾ ਜਿਹੜਾ ਕੰਟੈਂਟ ਅਲੱਗ-ਅਲੱਗ ਹੈਗਾ ਤੇ ਅਲੱਗ-ਅਲੱਗ ਜਿਹੜੀ ਵੀਡੀਓ ਵਧੀਆ ਬਣਾਉਣਗੇ ਜੀ। ਕਿਉਂਕਿ ਬਾਈ ਤੁਹਾਨੂੰ ਮੋਟੀ ਜੀ ਗੱਲ ਮੈਂ ਦੱਸਦਾ, ਨਿਸ਼ੂ ਬਾਈ ਵੀ ਪਹਿਲਾਂ ਦਾ ਬਲੌਗਿੰਗ ਕਰਦਾ ਹੈਗਾ ਜੀ, ਇਹਨਾਂ ਨੂੰ ਐਕਸਪੀਰੀਅੰਸ ਹੈਗਾ। ਬਿੱਟੂ ਬਾਈ ਵੀ ਕਰਦੇ ਰਹੇ ਆ ਪਹਿਲਾਂ ਜੀ, ਤੇ ਬਿੱਟੂ ਬਾਈ ਦੇ ਤਾਂ ਨਾਲ ਹੀ ਸੀ ਆਪਾਂ ਜੀ, ਤੇ ਇੰਨਾ ਐਕਸਪੀਰੀਅੰਸ ਬੋਲਣ ਦਾ ਸਾਨੂੰ ਨਹੀਂ ਸੀਗਾ ਜੀ, ਤਰੀਕਾ ਸਾਨੂੰ ਨਹੀਂ ਸੀਗਾ। ਤੇ ਇਹਨਾਂ ਤੋਂ ਅਸੀਂ ਹਟ ਕੇ ਪਤਾ ਕਿਉਂ ਅਸੀਂ ਅਲੱਗ ਜਾਂਦੇ ਹੁੰਦੇ ਆ ਜੀ, ਵੀ ਨਿਸ਼ੂ ਬਾਈ ਨੂੰ ਕਿਤੇ ਹੋਰ ਭੇਜਤਾ, ਬਿੱਟੂ ਬਾਈ ਨੂੰ ਕਿਤੇ ਹੋਰ ਭੇਜਤਾ, ਕਿਉਂਕਿ ਅਸੀਂ ਇਹਨਾਂ ਦੀਆਂ ਗੱਲਾਂ ਜਿਹੜੀਆਂ ਕਾਪੀ ਨਾ ਕਰ ਸਕੀਏ। ਇਹ ਜਿਹੜੀਆਂ ਗੱਲਾਂ ਬੋਲਦੇ ਆ ਉਹੀ ਅਸੀਂ ਆਪਣੇ ਬਲੌਗ ਦੇ ਵਿੱਚ ਨਾ ਬੋਲੀਏ, ਕਿਉਂਕਿ ਜਦੋਂ ਸਾਹਮਣੇ ਆਪਾਂ ਕਿਸੇ ਨੂੰ ਬੋਲਦੇ ਆ ਦੇਖਦੇ ਆ ਤੇ ਉਹੀ ਬਈ ਗੱਲਾਂ ਦਿਮਾਗ ਦੇ ਵਿੱਚ ਫਿੱਟ ਹੋ ਜਾਂਦੀਆਂ ਨੇ, ਤੇ ਆਪਣੀ ਫਿਰ ਵੀਡੀਓ ਦੇ ਵਿੱਚ ਵੀ ਉਹੀ ਗੱਲਾਂ ਹੋ ਜਾਂਦੀਆਂ ਨੇ ਸਾਰੀਆਂ। ਇਸੇ ਕਰਕੇ ਭਾਈ ਸਾਰੇ ਅਲੱਗ-ਅਲੱਗ ਜਾਂਦੇ ਆ, ਕਿਉਂਕਿ ਭਾਈ ਅਸੀਂ ਕੱਲ੍ਹ ਜੇ ਬਲੌਗ ਬਣਾਉਣ ਲੱਗੇ ਆ ਤੇ ਸਾਨੂੰ ਵੀ ਥੋੜਾ ਮੋਟਾ ਐਕਸਪੀਰੀਅੰਸ ਜੁੜਨਾ ਚਾਹੀਦਾ ਹਨਾ। ਇਸੇ ਕਰਕੇ ਸਾਰੇ ਵੱਖ-ਵੱਖ ਹੁੰਦੇ ਆ ਬਾਈ।
ਸਾਡੇ 'ਚ ਕੋਈ ਲੜਾਈ ਝਗੜੇ ਵਾਲੀ ਕੋਈ ਗੱਲ ਹੈ ਨਹੀਂ। ਲੜ ਵੀ ਪੈਂਦੇ ਆ, ਇਦਾਂ ਨਹੀਂ ਅਸੀਂ ਲੜਦੇ ਨਹੀਂ, ਲੜ ਵੀ ਪੈਂਦੇ ਆ ਜੀ, ਪਰ 2 ਮਿੰਟਾਂ ਬਾਅਦ ਸਾਡਾ ਗੁੱਸਾ ਉੱਥੇ ਉੱਥੇ ਹੋ ਜਾਂਦਾ ਬਸ।
ਲੜਦੇ ਵੀ, ਪਰ ਉਹ ਲੜਾਈ ਸਾਡੀ ਐਵੇਂ ਨਹੀਂ ਵੀ ਲੰਮੇ ਟਾਈਮ ਦੀ ਆ।
ਮੈਂ ਤਾਂ ਬਾਈ ਟੈਂਪਰ ਕਿੰਨਾ ਕੁ ਲੂਜ਼ ਕਰਦਾ ਮਾੜਾ ਦੱਸ, ਮੈਂ ਤਾਂ ਲੜਦਾ ਹੀ ਨਹੀਂ ਆ।
ਨਹੀਂ ਨਹੀਂ ਨਹੀਂ, ਉਹ ਸਾਡੀ ਲੜਾਈ ਐਵੇਂ ਨਹੀਂ ਹੁੰਦੀ ਵੀ ਲੜਾਈ, ਉਹ ਲੜਾਈ ਆ ਵੀ ਜਿਵੇਂ ਅੱਡੋ ਅੱਡ ਹੋਣ ਵਾਲੀ, ਉਹ ਪਿਆਰ ਦੀ ਲੜਾਈ ਹੁੰਦੀ ਹੈ ਜਾਂ ਕੋਈ ਚੀਜ਼ ਖਾਣ ਪਿੱਛੇ ਲੜ ਪਏ ਜਾਂ ਵੈਸੇ ਮਜ਼ਾਕ 'ਚ ਇੱਕ ਦੂਜੇ ਨਾਲ ਹੱਥਾ ਪਾਈ ਕਰ ਲਈ, ਵੀ ਉਹ ਹਾਸਾ ਖੇਡੀਆਂ ਹੁੰਦੀਆਂ ਵੀ ਇੰਨਾ ਟਾਈਮ ਇਕੱਠੇ ਰਹੀ ਜਾਂਦੇ ਆ, ਵੀ ਮਾੜੀ ਮੋਟੀ ਹਾਸੀ ਮਜ਼ਾਕ ਵੀ ਹੋਣਾ ਚਾਹੀਦਾ। ਇਹ ਗੱਲਾਂ ਬਾਤਾਂ ਵੈਸੇ ਉਹ ਲੜਾਈ ਨਹੀਂ ਵੀ ਆਪਣੀ ਅੱਡੋ ਅੱਡ ਹੋਣ ਵਾਲੀ।
ਉਹ ਤਾਂ ਦੋਸਤਾਂ ਦੇ ਵਿੱਚ ਯਾਰ ਉਹ ਨਹੀਂ ਚੀਜ਼ ਹੁੰਦੀ।
ਹਾਂ, ਉਹ ਤਾਂ ਮਾੜਾ ਮੋਟਾ ਮਜ਼ਾਕ ਚੱਲਦੇ ਰਹਿੰਦਾ।
ਉਹਦੇ ਵਿੱਚ ਵੀ ਪ੍ਰਧਾਨ ਜੀ ਇਹ ਤਿੰਨੋਂ ਜਿਹੜੇ ਨੇ ਨਾ, ਇਹ ਤਗੜੇ ਜਿੱਦਾਂ ਟੋਮ ਐਂਡ ਜੈਰੀ ਹੁੰਦਾ ਨਾ, ਉਹ ਲੜਦਾ। ਮੈਂ ਤਾਂ ਅੱਡ ਹੀ ਪਿਆ ਰਹਿੰਦਾ ਵਾਂ ਬਾਈ, ਮੈਂ ਤਾਂ ਨਹੀਂ ਵਿੱਚ ਪੈਣਾ, ਮੈਂ ਨਹੀਂ ਵਿੱਚ ਪੈਣਾ।
ਹਾਂਜੀ, ਤੇ
ਮੈਂ ਟੈਂਪਰ ਲੂਜ਼ ਬਹੁਤ ਹੀ ਘੱਟ ਕਰਦਾ, ਮੇਰੇ ਤਾਂ ਬਾਈ ਟੈਂਪਰ ਲੂਜ਼ ਕਰਨ ਵਾਲਾ ਕੋਈ ਕੀੜਾ ਹੀ ਨਹੀਂ ਹੈਗਾ। ਹਾਂਜੀ ਬਿੱਟੂ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਭਰਾਵਾਂ ਨੂੰ। ਤੇ ਜਿੱਦਾਂ ਬਾਈ ਆਪਣੀ ਪਹਿਲਾਂ ਮਿੱਤਰਤਾ ਸੀਗੀ ਚਾਰੇ ਭਰਾਵਾਂ ਦੀ ਜੀ, ਜਿੱਦੇ ਆਪਾਂ ਘਰੋਂ ਤੁਰੇ ਆਂਗੇ, ਤੇ ਅੱਜ ਵੀ ਆਪਣੀ ਮਿੱਤਰਤਾ ਜੀ ਉਦਾਂ ਹੀ ਕਾਇਮ ਆ ਚਾਰੇ ਭਰਾਵਾਂ ਦੀ। ਕੋਈ ਲੜਾਈ ਝਗੜਾ ਨਹੀਂ ਹੁੰਦਾ ਜੀ, ਕੁਛ ਨਹੀਂ ਹੁੰਦਾਗਾ, ਤੇ ਬਿਲਕੁਲ ਖੁਸ਼ ਰਹਿੰਦੇ ਆ ਚਾਰੇ ਭਰਾ। ਤੇ ਗੱਲ ਇਦਾਂ ਕੀ ਜੀ, ਕੋਈ ਭਰਾ ਵੀਡੀਓ ਬਣਾਉਣ ਭਾਈ ਅਲੱਗ ਚੱਲਿਆ ਜਾਂਦਾ ਗਾ, ਤੇ ਉਹ ਇਦਾਂ ਹੁੰਦਾਗਾ ਵੀ ਹਰੇਕ ਨੂੰ ਜੀ ਹੁੰਦਾ ਹੀ ਆ ਵੀ ਮੇਰੇ ਭਾਈ ਚਾਰ ਵਿਊ ਵੱਧ ਆ ਜਾਣ, ਕਿਉਂਕਿ ਇੱਕੋ ਜਿਹੇ ਸਾਰੇ ਵੀਡੀਓ ਪਾਉਣਗੇ ਤਾਂ ਉਹ ਭਾਈ ਦੇਖੀਆਂ ਵੀ ਨਹੀਂ ਜਾਂਦੀਆਂ ਨਾ। ਇੰਨਾ ਸਮਾਂ ਕਿਹਦੇ ਕੋਲ ਆ ਵੀ ਇੱਕੋ ਚਾਰਾਂ ਦੀਆਂ ਇੱਕੋ ਜਿਹੀਆਂ ਵੀਡੀਓ ਹੋ ਜਾਣ ਤਾਂ ਫਿਰ ਉਹ ਨਹੀਂ ਦੇਖੀਆਂ ਜਾਂਦੀਆਂ ਗੀਆਂ। ਤੇ ਇਸ ਕਰਕੇ ਉਹ ਸਵੇਰੇ ਆਇਆ ਹੁੰਦਾ ਭਾਈ ਵੀ ਨਿਸ਼ੂ ਕਹਿੰਦਾ ਮੈਂ ਇੱਧਰ ਨੂੰ ਚੱਲਿਆਂਗਾ, ਹਰਪਾਲ ਕਹਿੰਦਾ ਮੈਂ ਇੱਧਰ ਨੂੰ ਚੱਲਿਆ ਭਾਈ ਅੱਜ ਵੀਡੀਓ ਬਣਾਉਣ, ਤੇ ਕਈ ਵਾਰੀ ਅਸੀਂ ਤਿੰਨੇ ਇਕੱਠੇ ਵਗ ਜਾਂਦੇ ਹਾਂ ਤੇ ਨਿਸ਼ੂ ਇਕੱਲਾ ਅਲੱਗ ਵਗ ਜਾਂਦਾ ਗਾ। ਇਸ ਕਰਕੇ ਅਲੱਗ-ਅਲੱਗ ਹੋ ਜਾਂਦੇ ਹੈਗੇ ਤੇ ਆਥਣੇ ਤੜਕੇ ਫੇਰ ਉੱਥੇ ਹੀ ਉਸੇ ਥਾਂ ਤੇ ਇਕੱਠੇ ਹੁੰਦੇ ਆ ਜੀ। ਤੇ ਬਾਕੀ ਇੱਕ ਬੇਨਤੀ ਆ, ਵੈਸੇ ਤਾਂ ਕੋਈ ਭਰਾ ਕਰਦਾ ਨਹੀਂ ਹਨਾ ਜੇ ਕੋਈ ਧਰਮਾਂ ਦੇ ਨਾਂ ਤੇ ਉਹ ਕਰਦਾ, ਕਿਉਂਕਿ ਇਹ ਹਰੇਕ ਧਰਮ ਦਾ ਸਤਿਕਾਰ ਜਿਹੜਾ ਨਿਸ਼ੂ ਭਰਾ ਕਰਦਾ ਗਾ, ਤੇ ਆਪਾਂ ਵੀ ਹਰੇਕ ਧਰਮ ਦਾ ਸਤਿਕਾਰ ਜਿਹੜਾ ਬਈ ਕਰਦੇ ਆਂਗੇ, ਹਰੇਕ ਥਾਂ ਜਾਂਦੇ ਆਂ, ਹਰੇਕ ਜਗ੍ਹਾ ਜਾਂਦੇ ਆਂ।
ਬਿੱਟੂ, ਇੱਕ ਵਾਰੀ ਗੱਲ ਸੁਣੀ, ਲੋਕ ਕਈ ਕਹਿ ਦਿੰਦੇ ਆ ਨਾ, ਜਿਵੇਂ ਮੈਂ ਕਈ ਵਾਰੀ ਪਰਨਾ ਬੰਨ ਲੈਂਦਾ, ਕਈ ਵਾਰੀ ਟੋਪੀ ਲੈ ਲੈਂਦਾ ਵਾਂ, ਤੇ ਲੋਕ ਕਹਿੰਦੇ ਬਾਈ ਪਰਨਾ, ਦੇਖੋ ਮੈਂ ਕਦੀ ਮਨਾ ਨਹੀਂ ਕੀਤਾ ਬਿੱਟੂ ਬੰਨਣ ਤੋਂ, ਜਿੰਨੇ ਵੀ ਮੈਨੂੰ ਕਿਹਾ ਆਪਾਂ ਉਦੋਂ ਬੰਨ੍ਹ ਕੇ ਚੱਲ ਜਾਈਦਾ, ਆਪਾਂ ਨੂੰ ਕਦੀ ਚੱਕਰ। ਕਈ ਵਾਰੀ ਮੈਂ ਟੋਪੀ ਪਾ ਲੈਂਦਾ, ਇਹ ਮੇਰਾ ਖੁਦ ਦਾ ਵਿਸ਼ਾ ਹੈ ਕਿ ਮੈਂ ਖੁਦ ਪਾਵਾਂ ਜਾਂ ਕਰਾਂ।
ਹਾਂਜੀ, ਤੇ ਬਾਈ ਆਪਾਂ ਕਿਸੇ ਨੂੰ ਹਨਾ ਧਰਮ ਦੇ ਵਿੱਚ ਧੱਕੇ ਨਾਲ ਨਹੀਂ ਵਾੜ ਸਕਦੇ ਵੀ ਤੁਸੀਂ ਭਾਈ ਆਹ ਧਰਮ ਚ ਆਓ ਜਾਂ ਆਹ ਧਰਮ ਚ ਆਓ। ਤੇ ਨਿਸ਼ੂ ਜਿਹੜੇ ਧਰਮ ਨੂੰ ਭਾਈ ਉਹ ਕਰਦਾ ਹਨਾ ਉੱਥੇ ਹੀ ਰਵੇ, ਤੇ ਵਧੀਆ ਮਾਣ ਸਤਿਕਾਰ ਇਹ ਹਰੇਕ ਧਰਮ ਦਾ ਜਿਹੜਾ ਕਰਦਾਗਾ। ਤੇ ਆਪਾਂ ਇਹਨੂੰ ਧੱਕੇ ਨਾਲ ਪਰਨਾ ਨਹੀਂ ਬਣਾ ਸਕਦੇ, ਪੱਗ ਨਹੀਂ ਬਣਾ ਸਕਦੇ। ਜੇ ਤਾਂ ਭਾਈ ਮਨ ਚਿੱਤ ਮੰਨੂਗਾ ਤਾਂ ਇਹ ਬੰਨੂਗਾ, ਤੇ ਨਹੀਂ ਭਾਈ ਨਾ ਬੰਨੂਗਾ। ਠੀਕ ਆ ਜੀ, ਤੇ ਐਨਾ ਹੀ ਆਪਾਂ ਕਹਿਣਾ ਗਾ ਜੀ।
ਵਿਚਾਰ ਸੁਣੇ ਤੁਸੀਂ ਇਹਨਾਂ ਬਾਈਆਂ ਦੇ, ਤੇ ਇਹ ਵਿਚਾਰ ਨੇ, ਕੋਈ ਇਹਨਾਂ ਨੂੰ ਸਕ੍ਰਿਪਟ ਨਹੀਂ ਮੈਂ ਫੜਾਈ ਕਿੱਦਾਂ ਐ ਕਰਕੇ ਬੋਲਣਾ। ਕੋਈ ਸਕ੍ਰਿਪਟ ਫੜਾਈ ਹੈ ਬਿੱਟੂ ਤੁਹਾਨੂੰ ਮੈਂ ਇਦਾਂ ਕਿੱਦਾਂ ਐ ਬੋਲਣਾ ਮੈਂ? <laughs> ਲੋਕਾਂ ਨੂੰ ਹੱਲੇ ਵੀ ਇਹ ਲੱਗਣਾ ਵਾ ਕਿ ਬਾਈ ਇਹ ਸਕ੍ਰਿਪਟਾਂ ਦੇ ਕੇ ਜਿਹੜਾ ਹੈਗਾ ਉਹਨਾਂ ਨੂੰ ਕਹਿ ਦਿੰਦਾ ਕਿ ਬੋਲ ਦੋ ਇਦਾਂ ਕੁਝ। ਬਾਈ ਦੇਖੋ ਸਿੱਧੀ ਗੱਲ ਹੈ, ਆਪਾਂ ਜਿਹੇ ਜਿਹੇ ਹੈਗੇ ਆ ਉਹੋ ਜਿਹੇ ਹੀ ਆ, ਰੋ ਐਂਡ ਰੀਅਲ ਆ। ਕੱਪੜੇ ਜਿਹੇ ਜਿਹੇ ਪਾਏ ਆ ਉਂ ਹੀ ਪਾ ਕੇ ਬੋਲਣਾ ਸ਼ੁਰੂ ਕਰ ਦਿੰਦੇ ਆ, ਕੋਈ ਸਪੈਸ਼ਲੀ ਅਟਾਇਰ ਨਹੀਂ ਲੈ ਕੇ ਆਉਂਦੇ ਵੀਡੀਓ ਦੇ ਵਿੱਚ ਬੋਲਣ ਵਾਸਤੇ। ਕਈਆਂ ਨੂੰ ਐਂ ਲੱਗਦਾ ਹੰਕਾਰ ਆ ਗਿਆ, ਇਹ ਆ ਗਿਆ। ਬਾਈ ਕਿਹੜਾ ਹੰਕਾਰ ਆਣਾ ਬਾਈ, ਉਹੀ ਕੁੱਜੇ ਨਿੱਕੇ ਜਿਹੇ ਦੇ ਵਿੱਚ ਪੈਕ ਹੋ ਕੇ ਅਸੀਂ ਚਲੇ ਜਾਣਾ, ਪਤਾ ਨਹੀਂ ਕਿੱਧਰ ਨੂੰ ਚਲੇ ਜਾਣਾ ਸਾਨੂੰ ਵੀ ਨਹੀਂ ਪਤਾ। ਤੇ ਹੰਕਾਰ ਲਿਆ ਕੇ ਕਰਨਾ ਵੀ ਕੀ ਹੈ।
ਪਤਾ ਨਹੀਂ, ਸਾਡੇ 'ਚ ਤਾਂ ਹੈ ਨਹੀਂਗਾ, ਜਿਨ੍ਹਾਂ ਨੂੰ ਲੱਗਦਾ ਉਹਨਾਂ ਨੂੰ ਲੱਗਦਾ ਰਵੇ। ਤੇ ਬਸ ਇਹੀ ਹੈ। ਹੁਣ ਡੀਜੀਪੀ ਨੂੰ ਮਿਲ ਕੇ ਆਏ ਆ ਤੇ ਹੋਰ ਅਫਸਰਾਂ ਨੂੰ ਮਿਲ ਕੇ ਆਏ ਆ। ਜਿਹੜਾ ਕੱਲ ਹੁਣ ਅਸੀਂ ਟੀਵੀ ਚੈਨਲ ਤੇ ਆਉਣ ਵਾਲੇ ਆ, ਦੂਰਦਰਸ਼ਨ ਟੀਵੀ ਚੈਨਲ ਏ ਜਿਹੜਾ ਦੂਰਦਰਸ਼ਨ ਸ਼੍ਰੀ ਵਿਜੈਪੁਰਮ ਹੈ, ਉਹਦੇ ਤੇ ਅਸੀਂ ਆਵਾਂਗੇ ਤੇ ਤੁਸੀਂ ਸਾਰੇ ਜ਼ਰੂਰ ਦੇਖਣਾ ਉਹ ਜਿਹੜਾ ਐਪੀਸੋਡ ਹੈ। ਸੋਮਵਾਰ ਨੂੰ ਕਹਿੰਦਾ ਸੀ ਬਿੱਟੂ ਆਊਗਾ, ਇੱਕ ਹਫ਼ਤੇ ਬਾਅਦ ਨਾ, ਕਦੋਂ ਕਹਿੰਦਾ ਸੀਗਾ ਹਰਪਾਲ?
ਉਦੋਂ ਕਹਿੰਦਾ ਰਿਕਾਰਡ ਹੋ ਗਿਆ, ਕੱਲ ਨੂੰ 2 ਦਿਨਾਂ ਬਾਅਦ ਪਾ।
ਅੱਛਾ, ਜਦੋਂ ਰਿਕਾਰਡ ਹੋ ਕੇ, ਐਡਿਟ ਹੋ ਕੇ ਜਿਹੜਾ ਹੈਗਾ ਉਹ ਆ ਗਿਆ, ਉਦੋਂ ਜਿਹੜਾ ਹੈਗਾ ਤੁਹਾਡੀ ਸਕਰੀਨ ਦੇ ਉੱਤੇ ਆ ਜਾਏਗਾ ਜੀ। ਉਹ ਸਕਰੀਨ ਦੇ ਉੱਤੇ YouTube ਤੇ ਆਏਗਾ ਤੇ ਬਾਕੀ ਜਿਹੜਾ ਟੀਵੀ ਤੇ ਉਹ ਪ੍ਰਸਾਰਿਤ ਹੋਊਗਾ। ਕੋਈ ਇੱਕ ਐਪੀਸੋਡ ਆਂਦਾ, ਕੱਲ ਆਪਾਂ ਪੁੱਛ ਕੇ ਦੱਸਾਂਗੇ ਮੈਡਮ ਤੋਂ, ਡੀਡੀ ਵਿਜੇਪੁਰਮ ਦੇ ਵਿੱਚ ਉਹ ਆਏਗਾ। ਤੇ ਬਾਕੀ ਸਾਰਿਆਂ ਨੂੰ ਇੱਕ ਖੁਸ਼ਖਬਰੀ ਵੀ ਦੇਣਾ ਚਾਹਾਂਗੇ, we are the first cyclist who ever pedal to Indira Point, ਜਿਨ੍ਹਾਂ ਨੇ ਆਪਾਂ 7000 ਕਿਲੋਮੀਟਰ ਸਫ਼ਰ ਕਰਕੇ ਇੰਦਰਾ ਪੁਆਇੰਟ ਪਹੁੰਚੇ। ਅਸੀਂ ਪਹਿਲੇ ਸਾਈਕਲਿਸਟ ਹਾਂ ਪੂਰੇ ਇੰਡੀਆ ਦੇ ਤੇ ਆਪਾਂ ਜਿਹੜਾ ਇਹ ਸਾਰਾ ਦਾ ਸਾਰਾ ਕਵਰ ਅਪ ਕੀਤਾ ਆਪਣੇ ਸਾਈਕਲਾਂ ਦੇ ਉੱਤੇ। ਕੈਂਬਲ ਬੇ ਗਏ, ਫਿਰ ਉੱਥੋਂ ਦੀ ਚਲਾ ਕੇ ਉੱਥੇ ਗਏ। ਅਸੀਂ ਉਹ ਚਾਰੋਂ ਸਾਈਕਲਿਸਟ ਹਾਂ ਜਿਨ੍ਹਾਂ ਨੇ ਇਹ ਹਾਸਲ ਕੀਤਾ ਹੈ, ਇਹ ਜਿਹੜੀ ਚੀਜ਼ ਹੈ ਹਾਸਲ ਕੀਤੀ ਹੈ ਜੀ। ਤੇ ਬਸ ਕਮੈਂਟਾਂ ਜ਼ਰੂਰ ਲਿਖਿਓ ਜੀ ਤੁਹਾਡੇ ਹੁਣ ਕੀ ਥੋਟ ਨੇ। ਤੁਹਾਡੇ ਸਾਹਮਣੇ ਅਸੀਂ ਸਾਰਾ ਕੱਚਾ ਚਿੱਠਾ ਖੋਲਤਾ ਹੈ। ਤੇ ਬਸ ਹੁਣ ਫਿਰ ਚੱਲਦੇ ਆ ਜੀ ਗੁਰੂ ਘਰ, ਦੋ ਚਾਰ ਗੱਲਾਂ ਬਾਤਾਂ ਹੋਰ ਕਰਾਂਗੇ, ਜੇ ਕੁਝ ਰਾਹ 'ਚ ਦਿਖਾਣ ਵਾਲਾ ਮਿਲਿਆ ਉਹ ਦਿਖਾਵਾਂਗੇ, ਨਹੀਂ ਤਾਂ ਫਿਰ ਸਤਿ ਸ੍ਰੀ ਅਕਾਲ ਹੀ ਹੈ ਜੀ। ਪਹੁੰਚ ਗਏ ਜੀ ਵਾਪਸੀ ਗੁਰੂ ਘਰ, ਹੋ ਰਿਹਾ ਜੀ ਸਾਹਮਣੇ। ਆ ਗਏ ਜੀ ਗੁਰੂ ਘਰ ਤੇ ਆ ਇੱਕ ਅਸੀਂ ਸਮਾਨ ਜਿਹਾ ਪੈਕ ਕਰ ਲਿਆ ਇਹਦੇ ਵਿੱਚ। ਇਹਦੇ ਵਿੱਚ ਅਸੀਂ ਲੋਡਰ ਕੱਢ ਕੇ ਜਿਹੜਾ ਹੈਗਾ ਆਪਾਂ ਭੇਜ ਦੇਣਾ ਜੀ ਆਪਣਾ ਸਮਾਨ ਕਾਰਗੋ ਰਾਹੀਂ, ਜਿਹੜਾ ਉੱਥੇ ਚੱਲ ਜਾਏਗਾ ਆਪਣਾ ਬਰਗੜ ਮੇਰੇ ਦੋਸਤ ਦੇ ਘਰ। ਤੇ ਆ ਇੱਕ ਬੈਗ ਹੈਗਾ, ਇਹਨੂੰ ਕੱਲ ਅਸੀਂ ਪਾਵਾਂਗੇ। ਮੇਰੇ ਵਾਲਾ ਬੈਗ ਹੈ ਕੱਲਣ 25 ਟਰਾਈਪੋਲ ਵਾਲਿਆਂ ਦਾ, ਇਹ ਕੱਲ ਨੂੰ ਪਾਵਾਂਗੇ। ਤੇ ਹੋਰ ਕਿੰਨਾ ਕੁ ਸਮਾਨ ਹੈਗਾ ਉਹ ਸਾਰਾ ਦਾ ਸਾਰਾ ਅਸੀਂ ਹੌਲੀ ਹੌਲੀ ਕੱਲ ਪੈਕ ਕਰ ਲਾਂਗੇ ਤੇ ਉਹ ਸਾਰਾ ਛੱਡ ਆਵਾਂਗੇ। ਤੇ ਬਾਕੀ ਜਿਹੜਾ ਅਸੀਂ ਸਾਈਕਲ ਹੀ ਜਿਹੜੇ ਹੈਗੇ ਫਿਰ ਉਹੀ ਲੈ ਕੇ ਜਾਵਾਂਗੇ ਜੀ ਫਲਾਈਟ ਦੇ ਵਿੱਚ, ਤੇ ਫਲਾਈਟ ਦੇ ਵਿੱਚ ਉਹ ਸੌਖੇ ਚਲੇ ਜਾਣਗੇ, ਫਿਰ 15 ਕਿਲੋ ਰਹਿ ਜਾਊਗਾ ਤੇ ਨਾਲ 3-3 4-4 ਕਿਲੋ ਦੀਆਂ ਆਪਣੀਆਂ ਬੱਚੀਆਂ ਕਿੱਟਾਂ ਰਹਿ ਜਾਣਗੀਆਂ, ਉਹ ਚੈੱਕ ਇਨ ਚੱਲ ਜਾਣਗੀਆਂ ਤੇ ਬਾਕੀ ਲਗੇਜ ਚੱਲ ਜਾਣਗੇ। ਤੇ ਬਾਕੀ ਲਾਈਫ ਦੇ ਵਿੱਚ ਬੜਾ ਵਧੀਆ ਖੁਸ਼ੀ ਮੈਨੂੰ ਮਹਿਸੂਸ ਹੋ ਰਹੀ ਹੈ ਕਿ my first flight journey in my entire life. ਮੈਂ ਪਹਿਲੀ ਵਾਰ ਜਿਹੜਾ ਹੈਗਾ ਫਲਾਈਟ ਤੇ ਜਾਵਾਂਗਾ ਤੇ ਦੇਖਦਾ ਕਿੱਦਾਂ ਦਾ ਐਕਸਪੀਰੀਅੰਸ ਹੁੰਦਾ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗਾ। ਪਲੀਜ਼ ਉਸ ਵੀਡੀਓ ਨੂੰ ਦੇਖਿਓ ਤੇ ਪਲੀਜ਼ ਆਪਣੇ ਕਮੈਂਟ ਜ਼ਰੂਰ ਕਰਿਓ, ਸਪੋਰਟ ਚਾਹੀਦੀ ਹੈ ਜੀ ਹੁਣ, ਦਬਾ ਕੇ ਕਰਿਓ। ਤੇ ਬਾਕੀ ਹੁਣ ਵੀਡੀਓ ਜਿਹੜੀ ਹੈਗੀਆਂ ਪੰਜਾਬੀ ਦੇ ਵਿੱਚ ਹੀ ਆਇਆ ਕਰਨਗੀਆਂ ਜੀ, ਪੰਜਾਬੀ ਦੇ ਵਿੱਚ ਹੀ ਆਪਾਂ ਵੀਡੀਓ ਬਣਾ ਕੇ ਪਾਇਆ ਕਰਾਂਗੇ। ਮੈਂ ਦੇਖੋ ਇੱਕ ਜਸਟ ਐਕਸਪੈਰੀਮੈਂਟਲ ਬੇਸਿਸ ਤੇ ਵੀਡੀਓ ਪਾਈ ਸੀ ਹਿੰਦੀ ਦੇ ਵਿੱਚ, ਕਿ ਕਈ ਮੈਨੂੰ ਲੋਕਾਂ ਨੇ ਮੈਸੇਜ ਕੀਤੇ ਸੀਗੇ ਕਿ ਤੁਸੀਂ ਇੱਕ ਵਾਰੀ ਪਾ ਕੇ ਦੇਖੋ ਜੀ ਹਿੰਦੀ ਦੇ ਵਿੱਚ ਵੀਡੀਓ। ਹੁਣ ਦੇਖੋ ਜੀ, ਹਰੇਕ ਬੰਦੇ ਦੀ ਆਪਾਂ ਗੱਲ ਮੰਨਣੀ ਜ਼ਰੂਰੀ ਹੈ। ਆਪਾਂ ਕਹਿ ਦਿੰਦੇ ਹਾਂ ਕਿ ਚੱਲ ਇੱਕ ਵਾਰੀ ਸੁਣ ਲੈਂਦੇ ਹਾਂ, ਦੇਖ ਲੈਂਦੇ ਹਾਂ ਉਹਨਾਂ ਨੂੰ ਕਿੱਦਾਂ ਦੀ ਲੱਗਦੀ, ਵਧੀਆ ਲੱਗਦੀ ਹੈ। ਉਹੀ ਅੱਗੋਂ ਦੀ ਜਵਾਬ ਦੇ ਕੇ ਕਹਿੰਦੇ ਆ ਕਿ ਤੁਸੀਂ ਹਿੰਦੀ ਦੇ ਵਿੱਚ ਪਾਣੀ, ਤੁਸੀਂ ਪੰਜਾਬੀ ਦੇ ਵਿੱਚ ਪਾਣੀ ਜਿਹੜੀ ਹੈਗੀ ਸ਼ੁਰੂ ਕਰੋ, ਕੋਈ ਚੱਕਰ ਨਹੀਂ, ਅਸੀਂ ਪੰਜਾਬੀ ਵਿੱਚ ਵੀ ਸਮਝ ਲਾਂਗੇ। ਉਹ ਕੁਝ ਹਿੰਦੀ ਲੋਕ ਸੀਗੇ, ਪੰਜਾਬ ਦੇ ਹੀ ਸੀਗੇ, ਪਰ ਉਹ ਕਹਿੰਦੇ ਜੀ ਹਿੰਦੀ ਦੇ ਵਿੱਚ ਤੁਸੀਂ ਕੋਸ਼ਿਸ਼ ਕਰੋ, ਕਿਉਂਕਿ ਤੁਸੀਂ ਥੋੜ੍ਹੇ ਜਿਹੇ ਐਡੀਟਿੰਗ ਕਰਕੇ, ਥੋੜ੍ਹਾ ਇੱਦਾਂ ਕਰਕੇ ਥੋੜ੍ਹਾ ਵਧੀਆ ਜਿਹਾ ਕਰ ਲੈਂਦੇ ਹੋ, ਤਾਂ ਥੋੜ੍ਹਾ ਜਿਹਾ ਹਿੰਦੀ ਦੇ ਵਿੱਚ ਬੈਸਟ ਲੱਗੇਗਾ ਤੁਸੀਂ। ਪਰ ਆਪਾਂ ਟਰਾਈ ਕਰਿਆ ਤੇ ਫਿਰ ਆਪਾਂ ਜਿਹੜਾ ਹੈਗਾ ਆਊਟਪੁੱਟ ਇਹ ਨਿਕਲਿਆ ਕਿ ਆਪਾਂ ਪੰਜਾਬੀ 'ਚ ਬਣਾ ਕੇ ਜਿਹੜਾ ਹੈਗਾ ਜ਼ਿਆਦਾ ਬੈਸਟ ਕੱਢ ਸਕਦੇ ਹਾਂ। ਤੇ ਆਪਣੀ ਮਾਂ ਬੋਲੀ ਤਾਂ ਮਾਂ ਬੋਲੀ ਹਿੰਦੀ ਹੈ ਜੀ, ਹਿੰਦੀ ਵੀ ਆਪਣੀ ਮਾਤਰ ਭਾਸ਼ਾ ਹੈ, ਪੰਜਾਬੀ ਪਰ ਪਹਿਲ ਹੈ ਕਿ ਮਾਂ ਬੋਲੀ ਹੈ। ਬਸ ਬਸ ਚੱਲੀਏ, ਸਮਾਨ ਸਮੂਨ ਪੈਕ ਕਰ ਲਿਆ ਹੋਇਆ ਪੈਕ ਕਰਕੇ ਹੁਣ ਵੀਡੀਓ ਇੱਥੇ ਸਮਾਪਤ ਕਰਦੇ ਹਾਂ ਤੇ ਬਾਕੀ ਚੱਲਣ ਦੀ ਤਿਆਰੀਆਂ ਹੀ ਨੇ। ਕੱਲ ਆਪਾਂ ਹੁਣ ਇੱਕ ਰੈਲੀ ਕੱਢਾਂਗੇ। ਰੈਲੀ ਜਿਹੜੀ ਹੈਗੀ ਆਪਣੀ ਉੱਥੋਂ ਦੀ ਸ਼ੁਰੂ ਹੋ ਗਈ ਬੰਬੂ ਫਲਾਟ ਵਿੰਬਰਲੇਗੰਜ ਤੋਂ, ਉੱਥੋਂ ਦੀ ਆਪਾਂ ਦੇਖਦੇ ਹਾਂ ਕਿੱਥੇ ਤੱਕ ਜਾਂਦੇ ਹਾਂ। ਤੇ ਸਵੇਰੇ 8:30 ਵਜੇ ਆਪਾਂ ਨੂੰ ਦੂਰਦਰਸ਼ਨ ਵਾਲੇ ਨੇ ਵੀ ਬੁਲਾਇਆ, ਉਸ ਤੋਂ ਬਾਅਦ 2 ਵਜੇ ਦੀ ਰੈਲੀ ਹੈ ਜੀ। ਤੇ ਬਸ ਇਹ ਸਾਰਾ ਤਾਂ ਕੁਛ ਹੈ। ਹੁਣ ਅਸੀਂ ਟੀਵੀ ਦੇ ਵਿੱਚ ਵੀ ਆਵਾਂਗੇ, ਹੁਣ ਅਸੀਂ ਟੀਵੀ ਦੇ ਵਿੱਚ ਵੀ ਆਵਾਂਗੇ ਜੀ। ਕਦੀ ਜਿਹੜੇ ਜਿਨ੍ਹਾਂ ਦੇ ਘਰੇ ਟੀਵੀ ਨਹੀਂ ਹੁੰਦੇ ਸੀਗੇ, ਉਹਨਾਂ ਦੇ ਘਰੇ ਉਹ ਜਿਹੜੇ ਨੇ ਟੀਵੀ ਤੇ ਆ ਰਹੇ ਨੇ, ਕਿੰਨੀ ਵਧੀਆ ਗੱਲ ਹੈ ਜੀ। ਚਲੋ ਜੀ, ਹੁਣ ਚੱਲਦੇ ਹਾਂ, ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਜੀ ਕੱਲ ਨੂੰ ਇੱਕ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ। ਤਦ ਤੱਕ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।
Nishu Hiker.